ਮਾਤਾ, ਛੇਤੀ ਕਰ ਲਾ, ਤੂੰ ਤੇ ਐ ਕਿਤੇ ਮੀਡੀਆਂ ਕਰਨ ਡਈ ਆ ਜਿਵੇਂ ਗਾੜੀ ਉੱਥੇ ਵਿਆਹ ਚੱਲੀ ਹੁੰਨੀ ਆ। ਮਨਜੀਤ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਉਹਨੇ ਆਪਣਾ ਪੈਰ ਪਛਾਂ ਕਰ ਲੈਣਾ, ਤੇ ਅੱਗੇ ਮਹਾਂ ਤਿਆਰ ਹੋਈ ਆ।
ਬੋਲੀ ਜਾਨੀ ਆ, ਚੁੰਨੀ ਦੇ ਮੈਨੂੰ ਕੱਢ ਕੇ ਦੂਜੀ ਜਿਹੜੀ ਆ, ਜਿਹੜੀ ਖੜਨੀ ਮੈਂ। ਕੁੜਮਾਂ ਦੇ ਪਿੰਡ ਜਾਣਾ ਵਾ।
ਚੁੰਨੀ ਮੈਂ ਕੱਢ ਦਿੰਨੀ ਆ ਗਾਂ, ਛੇਤੀ ਕਰੋ, ਜ਼ਿਆਦਾ ਲੇਂਬਾ ਪੋਚੀ ਨਾ ਕਰੋ। ਕੁੜਮਾਂ ਦੇ ਜਾਣਾ ਤੇ ਜਾਣਾ ਤੇ ਉੱਥੇ ਕੀ ਪਤਾ ਗਾੜੀ ਕੀ ਉਹਨਾਂ ਨੇ ਕਿਹੜੇ ਮੂੰਹੋਂ ਕੂਣਾ।
ਚੱਲ ਚੁੰਨੀ ਲਿਆ ਦੂਜੀ ਦੇ ਇਹਦੇ ਸੂਟ ਨਾਲ ਦੀ, ਕਿੱਥੇ ਰੱਖੀ ਆ?
ਚਲੋ ਮੈਂ ਲਿਆਉਂਦੀ ਆ। ਬਸ ਹੋ ਗਈ ਤਿਆਰੀ?
ਹੋ ਗਈ ਆ, ਚੱਲ।
ਚਲੋ ਚਲੋ ਫਿਰ।
ਕਾਹਲੀਆਂ ਪਈਆਂ ਕਿੱਦਾਂ, ਮਸਾਂ ਹੀ ਨਿਕਲੀ ਘਰੋਂ ਤੂੰ।
ਮਹਾ ਕੀ ਨਿਕਲਣਾ, ਮੈਂ ਤੇ ਕਹਿਣ ਡਈ ਤੁਸੀਂ ਮੈਨੂੰ ਰਹਿਣ ਨੀ ਦਿੰਦੀਆਂ ਸਗੋਂ। ਮੇਰੀ ਮੰਮੀ ਨੀ ਠੀਕ, ਫੋਨ ਆਇਆ ਮੈਨੂੰ, ਜਦ ਉਧਰ ਨੂੰ ਵੀ ਜਾਣਾ ਪੈਣਾ ਤੇ ਤੁਸੀਂ ਇਕੱਲੇ ਜਾ ਆਉਂਦੇ।
ਵੇਖਾਂ।
ਉਹ ਨਹੀਂ ਨਹੀਂ, ਤੂੰ ਹੁਣ ਸਾਡੇ ਨਾਲ ਤਿਆਰ ਹੋਈ ਆ, ਤੂੰ ਚੱਲ, ਬਾਅਦ ਚ ਮੰਮੀ ਵੱਲ ਚੱਲ ਜੀ, ਕੋਈ ਨਹੀਂ ਫੋਨ ਲਾ ਕੇ ਰਾਜੀ ਖੁਸ਼ੀ ਪੁੱਛ ਲਾ।
ਨਹੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਕਿੱਥੇ ਚੱਲੀ ਤੂੰ?
ਮੈਂ ਤਾਂ ਤੈਨੂੰ ਦੱਸਣ ਡਈ ਮੰਮੀ ਨੀ ਠੀਕ, ਉਧਰ ਨੂੰ ਤਿਆਰ ਹੋਈ ਆ।
ਆ ਛਿੱਤਰ ਛਿੱਤਰ ਵਰਗੇ ਬੁੱਲ ਰੰਗੇ ਆ, ਉੱਥੇ ਮੀਡੀ ਨੇ ਤੁਹਾਡੇ ਕਮਾਈਆਂ ਨਾ ਨਾ ਫੜ ਕੇ।
ਨਹੀਂ ਭੈਣਾ, ਉਹਨੂੰ ਕੱਖ ਨਹੀਂ ਹੋਇਆ, ਹਲੇ ਤੇਰੇ ਲਈ ਚਿੱਟੀ ਚੁੰਨੀ ਕੱਢਤੀ, ਤੂੰ ਲੈ ਤੇ ਚੱਲ ਤੋਰ ਗਾਂ।
ਕਿਹਨੂੰ ਨੀ ਕੱਖ ਹੋਇਆ?
ਉਹ ਦੱਸਣ ਡਈ ਵੀ ਉਹਦੀ ਸੱਸ ਨੂੰ ਕੱਖ ਨਹੀਂ ਹੋਇਆ।
ਉਹ ਤੇ ਉੱਥੇ ਜਾ ਕੇ ਪਤਾ ਲੱਗੂ ਇਹਦਾ ਕੀ ਆ, ਭਾਵੇਂ ਸਾਨੂੰ ਤਾਂ ਘਟਾ ਦੇ ਫੇਰ।
ਉਹ ਵੀ ਲਾ ਕੇ ਹੀ ਆਈਆਂ ਸੀ, ਚੇਤਾ ਭੁੱਲ ਗਿਆ ਈ? ਆਈਆਂ ਸੀਆਂ।
ਆਹੋ, ਲਾ ਕੇ ਤੇ ਆਈਆਂ ਸੀ ਉਹ ਤਾਂ।
ਤੂੰ ਲੈ ਚਿੱਟੀ ਚੁੰਨੀ, ਤੈਨੂੰ ਫੱਬਦੀ, ਸਾਨੂੰ ਨਹੀਂ ਫੱਬਦੀ।
ਹੁਣ
ਭੈਣ ਤੂੰ ਚੱਲ ਗਾ ਹੁਣ, ਟਾਈਮ ਨਾਲ ਆ ਵੀ, ਟਾਈਮ ਨਾਲ ਚੱਲੀਏ, ਮੁੜ ਕੇ ਖਿਸਕ ਜੂਗੀ ਕਿਸੇ ਪਾਸੇ।
ਮੇਰੀ ਗੱਲ ਸੁਣ, ਚੱਲ ਜੇ ਤੈਨੂੰ ਪਤਾ ਵਾ ਨਾ ਤੇ ਸੁਰਖੀ ਰਹਿਣ ਦੇ ਏਦਾਂ ਹੀ। ਅੱਜ ਵੇਖੀ ਨੈਲੇ ਤੇ ਦੈਲਾ ਹੋਊਗਾ।
ਚਲੋ ਫਿਰ, ਚਲੋ ਫਿਰ। ਓਦਾਂ ਮੈਂ ਤੁਹਾਨੂੰ ਦੱਸਣ ਡਈ ਮੇਰਾ ਟਾਈਮ ਹੈ ਨਹੀਂ, ਮੈਂ ਤਾਂ ਪਿੰਡ ਨੂੰ ਜਾਣ ਦਾ ਇਰਾਦਾ ਸੀ।
ਆਪਾਂ ਜਾਣ ਉਹ ਨਹੀਂ ਕਰਨਾ ਵਾ, ਸਾਡੇ ਕੋਲ ਕਿਹੜਾ ਟਾਈਮ ਹੈਗਾ ਵਾ।
ਤੇ ਤੁਸੀਂ ਤੇ ਫਿਰ ਨਿਕਲਦੀ ਆਉਣੀ ਆ। ਮੇਰੀ ਸੁਣੋ ਨਾਲੇ ਦੋਵੇਂ ਜਾਣੀਆਂ ਨੌ ਸੱਸ ਗੱਲ, ਇਹ ਨਾ ਹੋਵੇ ਉੱਥੇ ਤਿੰਨੇ ਜਾਣੀਆਂ ਤੁਸੀਂ ਰਲ ਜਿਓ, ਕੁੜੀ ਤੁਹਾਡੀ ਤੇ ਤੁਸੀਂ, ਤੇ ਮੇਰੇ ਉੱਥੇ ਉਹ ਗੱਲ ਜੁੰਡੇ ਜੁੰਡੀ ਮੈਨੂੰ ਕੀਤਾ ਹੋਵੇ, ਮੇਰੀ ਗੁੱਤ ਨਾ ਉਹਦੇ ਹੱਥ 'ਚ ਫੜਾਈ ਹੋਵੇ।
ਲੱਸਣਾਂ ਦਾ ਵੇਲਾ ਆਪਣਿਆਂ ਦਾ ਆਪੇ ਪਤਾ ਲੱਗ ਜਾਂਦਾ ਈ ਓ। ਸਾਨੂੰ ਪਤਾ ਵੀ ਕੱਟੀ ਕੱਟੇ ਨੇ ਕਿੱਥੇ।
ਤੇ ਨਾਲੇ
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੂੰ ਬੇਫਿਕਰੀ ਹੋ ਕੇ ਰਹਿ।
ਗੱਲ ਵੇ ਕਰਦੀ। ਜੇ ਤੁਹਾਨੂੰ ਪੁੱਛੂਗੀ ਤੁਹਾਨੂੰ ਕਿੱਥੋਂ ਪਤਾ ਲੱਗਾ, ਤੇ ਮੇਰਾ ਨਾ ਉੱਥੇ ਚੁੱਕ ਨਾ ਲਾ ਦਿਓ, ਆਖਿਆ ਨੂੰ ਬਾਹਰੋਂ ਪਤਾ ਲੱਗਾ ਵਾ।
ਜੇ ਤੈਨੂੰ ਕਹਿ ਤਾ ਵੀ ਤੇਰਾ ਨਾਂ ਨਹੀਂ ਲੈਂਦਾ, ਅਸੀਂ ਤੈਨੂੰ ਨਾਲ ਖੜਨ ਲੱਗੇ, ਤੇਰੇ ਸਾਹਮਣੇ ਗੱਲਾਂ ਹੋ ਜਾਣੀਆਂ, ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਆਹੋ। ਦੀ ਚੁੱਪ ਕਰ।
ਚਲੋ ਫਿਰ ਮਾਰੋ ਬੂਹੇ।
ਥੰਦੇ ਵਾਲੀ ਕਰੀਮ ਹੈਗੀ ਮਾਸਾ ਕ, ਉਹ ਦੇ ਮੈਂ ਲਾਵਾਂ ਆਪਣੇ ਮੂੰਹ ਨੂੰ।
ਆਟੇ ਵਾਲੇ ਤੂੰ ਹੱਥ ਨਹੀਂ ਤੋਤੇ, ਥਿੰਦੇ ਵਾਲੀ ਕਰੀਮ ਭਾਲਣ ਡਈ ਗਾ, ਤੁਰਦੀ ਨਹੀਂ ਆ।
ਮੈਂ ਬੂਹੇ ਮਾਰਨਾ, ਚੱਲ ਮਾਤਾ ਗਾਂਹ।
ਵੇਖ ਲਾ, ਗੱਲ ਲਾਉਣ ਤੋਂ ਨਹੀਂ ਰਹਿੰਦੀ, ਵੇਖ ਲਾ ਕਿੱਥੇ ਆਟੇ ਨਾਲ ਲਿਬੜੇ ਹੱਥ ਮੇਰੇ ਥੱਲੇ।
ਸਬਜ਼ੀ ਤੇ ਆਲੂਆਂ ਦੀ ਹੈਗੀ ਆ, ਪਰਮਾਤਮਾ ਦਾ ਸ਼ੁਕਰ ਆ ਵੀ ਜਾਣ ਨੂੰ ਮੰਨ ਗਏ ਆ। ਇੱਦਾਂ ਕਰਦੀ ਆ, ਸਿਲੰਡਰ ਤੇ ਅਜੇ ਤੱਕ ਮਾਤਾ ਨੇ ਹੁਣ ਮੈਨੂੰ ਭਰਾ ਕੇ ਨਹੀਂ ਦਿੱਤਾ, ਤੇ ਚੁੱਲ੍ਹੇ ਤੇ ਦਬਦਾ ਫੁਲਕੇ ਲਾ ਦਾਂ। ਜੇ ਕਿਤੇ ਇੱਥੇ ਬਹਿ ਗਏ ਤੇ ਅੰਤਰਾ ਖਰਚਾ ਦੂਣਾ ਹੁੰਦਾ, ਉੱਤੋਂ ਜੋਬਨ ਮੈਨੂੰ ਗਾਲਾਂ ਕੱਢਦਾ ਵਾ ਵੀ ਤੂੰ ਕੋਈ ਨਾ ਕੋਈ ਰਿਸ਼ਤੇਦਾਰ ਸਾਦੀ ਛੱਡਦੀ ਆ। ਇੱਦਾਂ ਕਰਦੀ ਆ, ਸਬਜ਼ੀ ਤੇ ਹਾਏ ਠੰਡੀ, ਇਹਨੂੰ ਵੀ ਗਰਮ ਕਰਨਾ ਪੈਣਾ, ਤੇ ਰੋਟੀਆਂ ਲਾ ਦਾਂ ਇਹਨਾਂ ਨੂੰ ਬਹਾਨੇ ਬਹਾਨਾ।
ਚਿੱਲਰ ਜਾ ਮੰਮੀ ਇਕੱਠਾ ਕਰੀ ਜਾਣ ਡਈ ਆ।
ਆ ਤੂੰ ਲੱਲਾ।
ਕਿੰਨੇ ਆ?
ਹਜ਼ਾਰ ਵਾ।
ਮੈਂ ਹਜ਼ਾਰ ਨੂੰ ਮੈਂ ਕੀ ਕਰਨਾ ਵਾ?
ਨੀ ਇੰਨੇ ਕੁ ਤਾਂ ਫੜ।
ਇੰਨੇ ਕੁ ਤੇ ਫੜ।
ਆ ਲੈ ਪੁੱਤ ਤੂੰ।
ਕਿੰਨੇ?
ਮੈਂ ਕਿਹਾ 250-300 ਰੁਪਈਆ ਹੈਗਾ ਤੇ ਮੈਂ ਤੈਨੂੰ ਓਦਾਂ ਖਰਚਣ ਵਰਚਣ ਨੂੰ ਦਿੱਤੇ।
ਹੌਲੀ ਬੋਲ, ਇਹਨੇ ਉਹਨੂੰ ਦੱਸਣਾ ਹੀ ਹੁਣ।
250 ਰੁਪਈਆ।
ਤੇ ਤੂੰ ਖਰਚਣੇ ਵਰਚਣੇ, ਤੂੰ ਕੀ ਕਰਨੇ ਆ?
ਆ 250 ਤੂੰ ਲੈ ਲਾ, 500 ਦੇ ਦੇ ਮੈਨੂੰ ਇਹ ਚੋਂ।
ਚੰਗਾ ਦਿੰਨੀ ਤੈਨੂੰ 500।
ਦੇ ਤਾ ਉਹਨੇ ਆ ਜਾਣਾ।
ਮੇਰੀ ਗੱਲ ਸੁਣ, ਮਾਮੀ ਨੇ ਆ ਜਾਣਾ, ਚੁੱਪ ਕਰ ਜਾ।
ਉਹ ਯਾਰ ਆ ਦੇ ਇਹ ਚੋਂ 500 ਦੇ ਮੈਨੂੰ।
ਵੇ ਹੌਲੀ ਬੋਲ ਨਾ, ਹੱਥਾਂ ਛੁੱਟਿਆਂ ਨੂੰ ਬਣਾਉਣ ਵਾਲੀ ਗੱਲ।
ਫਿਰ ਦੇ ਆ ਲੈ ਲਾ, 250 ਲੈ ਲਾ।
ਤੂੰ ਕੀ ਕਰਨੇ ਪੈਸੇ?
ਤੂੰ ਕੀ ਕਰਨੇ ਆ?
ਹਾਏ ਹਾਏ, ਮੈਂ ਤੇ ਬੁਰੇ ਪਾਪਾ ਨੂੰ ਆਵੇਂ ਕੱਢ ਬੈਠੀ ਪੈਸੇ, ਉਹਨੇ ਆ ਜਾਣਾ ਈ।
ਮੈਨੂੰ ਤਾਂ 100 ਗਰਜਾ
ਤੇ ਆ 500 ਦੇ, 250 ਲੈ ਲਾ। ਹਾਂ,
ਤੇ ਇਹਨੇ ਮੰਮੀ ਵਾੜੇ ਨਹੀਂ ਵੜਨਾ, ਖਾ ਖਾ ਕੇ ਬਿਮਾਰ ਹੁੰਦਾ ਹੀ ਮੁੜ ਕੇ।
ਐਵੇਂ ਹੋ ਜਾਣਾ ਮੈਂ ਸ਼ਦਾਈ ਮੈਂ।
ਬਰਗਰ ਪੀਜ਼ੇ ਖਾਂਦਾ ਹੀ ਉਹ।
ਜਾ ਲੈ,
ਤਾਈਆਂ ਤੇ ਮੈਂ ਤੈਨੂੰ ਇੰਨੇ ਕੁ ਦਿੱਤੇ ਆ।
ਫੜਾ ਪਹਿਲਾਂ ਹੱਥ ਜਾ ਫੇਰ ਫੜਾ ਇਧਰ।
ਪਹਿਲਾਂ ਆ ਦੇ। ਚੱਲ ਅੱਧੇ ਅੱਧੇ ਲੈ ਪਹਿਲਾਂ, ਲੈ 150 ਲੈ ਪਹਿਲਾਂ।
ਫੜਾ ਜੇ ਲੈਣੇ ਤੇ ਨਹੀਂ ਆ ਜਾਣੇ ਤੇ ਸਾਰੇ ਲੈ ਜਾਣੇ ਆ।
ਛੇਤੀ ਦੇ।
ਹਾਂ ਇਹ ਜੇਨ ਔਂਤਰਾ ਮੈਨੂੰ ਚੰਬੜਿਆ ਵਾ। ਮੈਨੂੰ ਇੱਕ ਇੱਕ ਰੁਪਈਏ ਦਾ ਹਿਸਾਬ ਚਾਹੀਦਾ ਤੇਰੇ ਹੱਡਾਂ ਚੋਂ ਕਹਿਣਾ।
ਆ 50 ਦੇ ਦੇ ਖੁੱਲੇ, ਤੇਲ ਮਾਰਾਂਗੇ।
ਚੰਗਾ ਤੈਨੂੰ ਖੁੱਲੇ ਬਿਮਾਰੀ ਪੈਂਦੀ ਜਦੋਂ। ਗੱਲ ਸੁਣ ਮੰਮੀ, ਸੂਟ ਮੋਟਾ ਕਿਹਾ ਸੀ ਤੇ ਵੇਖ ਲਾ ਆਪ ਵੰਨ ਸਵੰਨੇ ਕੱਢ ਕੇ ਪਾਏ ਤੇ ਆਪਣਾ ਦੇਤਾ ਹੀ ਉੱਚਾ ਲੱਗਣ ਡਿਆ ਵਾ, ਤੇ ਮੈਂ ਇਸ ਸੂਟ ਵਿੱਚ ਨਹੀਂ ਮੰਨਣਾ, ਤੈਨੂੰ ਮੈਂ ਦੱਸ ਦਿੱਤਾ ਈ ਓ।
ਉਹਨੇ ਕਿਹਾ ਸੀ ਪਾਲਾ।
ਆਹੋ ਉਹਨੇ ਹੀ ਦਿੱਤਾ ਵਾ। ਉਹਨੂੰ ਮੈਂ ਕਿਹਾ ਸੀ ਨਾ ਵੀ ਮੈਨੂੰ ਗਰਮ ਸੂਟ ਬਣਾ ਦੀ, ਤੇ ਆਂਦੀ ਹੋਣੀ ਵੀ ਇਹਦੇ ਚ ਹੀ ਸਰ ਜੇ।
ਕੋਈ ਨੀ ਮੈਂ ਬਣਾ ਦੂੰਗੀ, ਤੂੰ ਲੈ ਜਾ ਜੇ ਦਿੱਤਾ ਤੇ ਪਾ ਲਾ, ਕੋਈ ਨੀ।
ਆਹੋ
ਮੰਮੀ, ਆਹ ਸਬਜ਼ੀ ਵਾਲਾ ਭਾਈ ਆਇਆ ਈ ਓ ਤੇ ਦੇ 200 ਰੁਪਈਆ ਹੈਗਾ ਤੇ।
ਹਾਂ, ਮੇਰੇ ਕੋਲ ਤਾਂ ਹੁਣ ਕੋਈ ਵੀ ਨੀਗਾ। ਆ 100 ਕੁ।
ਹੇ ਮੇਰੇ ਕੱਢਿਆ ਹੀ ਉਹ ਪਰਸ ਚੋਂ, ਤੇ ਮੈਂ ਕਹਿਣ ਡਈ ਵੀ ਮੈਂ ਤੇਲ ਆਪੇ ਪਵਾ, ਤੇਲ ਮੈਂ ਕਿਹਾ ਆਪੇ।
ਤੇਰੇ ਕਿ ਮੇਰੇ ਆ? ਤੈਨੂੰ ਮੈਂ 250 ਦਿੱਤਾ ਨਾ।
ਆਹ ਫੋਨ ਕਿਹਦਾ ਆ ਗਿਆ ਵਾ? ਤੁਹਾਡਾ ਤਾਂ ਨਹੀਂ ਆ ਗਿਆ?
ਨਾ ਚੁੱਕੀ, ਨਾ ਚੁੱਕੀ, ਕੱਟ ਦੇ, ਕੱਟ ਦੇ ਭੈਣਾ,
ਲੈ ਆ ਲੈ।
ਪਾਪਾ ਦਾ ਈ ਓ।
ਕੱਟ ਦੇ, ਚੱਲ ਨਾ ਚੁੱਕੀ।
ਹਾਏ ਨੀ ਤੇਰੇ, ਆ ਲੈ ਜਵਾਈ ਤੇਰੇ ਦਾ ਫੋਨ ਆਉਣ ਡਿਆ ਈ ਓ ਤੇ ਮੈਂ ਨਹੀਂ ਮੁੜ ਕੇ ਚੱਲਣਾ।
ਕੋਈ ਨੀ, ਤੇ ਰੋਟੀ ਪਾਣੀ ਉਹਨਾਂ ਨੂੰ ਦੇ, ਫੇਰ ਹੀ ਜਾਣਗੇ।
ਵੇ ਤੇਲ ਨੀ ਦਿੱਤੇ ਤੇਲ
ਆਹ ਤੇ ਮੈਨੂੰ ਐ ਲੱਗਣਾ ਜਿੱਦਾਂ ਮੇਰਾ ਨੋਟ ਹੁੰਦਾ ਵਾ।
ਤੇਰਾ ਨੋਟ ਤੇਰੇ ਨਾਂ ਲਿਖਿਆ, ਨੋਟ ਇੱਕੋ ਜਿਹੇ ਹੁੰਦੇ ਆ।
ਉਹ ਤੇ ਗੀਏ ਚੋਂ ਆਪਣੇ
ਮੈਂ
ਮੈਂ ਤੇ ਨਾਨੀ ਨੇ ਦਿੱਤੇ ਆ।
ਚੋਂ ਕੱਢੇ ਆ।
ਨਾ ਲੈ ਤੁਹਾਡੇ
ਨਹੀਂ, ਨਾਨੀ ਨੇ ਨੀ ਦਿੱਤੇ, ਮੈਂ ਰੱਖਣੇ ਦਿੱਤੇ ਸੀ ਨਾ।
ਆਵੇਂ ਮੇਰਾ ਨਾਂ ਲਾਈ
ਤੇ ਬਿਆਨ ਹੀ ਨਹੀਂ
ਓ
ਜਾਂਦਾ ਵਾ।
ਰਲਦੇ।
ਯਾਰ ਕੀ ਮੇਰੇ ਆ? ਤੂੰ ਕਿਤੇ ਤੇ ਰੱਖਣ ਨੂੰ, ਮੈਂ ਖਰਚਾ ਨੂੰ ਲਏ ਉਹਦੇ ਕੋ।
ਵੇ ਕਲੈਣ ਆ।
ਤੂੰ ਕਿਹੜਾ ਨਾਨੀ ਨੂੰ ਦਿੱਤੇ ਆ?
ਤੈਨੂੰ ਮੈਂ 250 ਨੂੰ ਦਿੱਤਾ ਹੁਣੇ।
ਹਾਂ ਮੰਮੀ ਨੂੰ ਮੈਂ ਆਪਣਾ ਪਰਸ ਫੜਾਇਆ ਸੀ ਨਾ, ਤਾਂ ਪੈਸੇ ਡਈ ਸੀ ਦੇਣ ਕੱਢ ਕੇ, ਤੈਨੂੰ ਮੈਂ ਤੇਲ ਲਈ ਫੜਾਇਆ ਸੀ 500 ਰੁਪਈਆ।
ਤੇ ਮੈਂ ਲੱਗੀ, ਮੈਂ ਤਾਂ ਤੁਹਾਡੇ ਵੱਲ ਤਾਂ ਆਈ ਹਾਂ ਵੀ ਰੋਟੀ ਲਾਉਣ ਲੱਗੀ, ਹੁਣ ਸਬਜ਼ੀ ਨਹੀਂ ਉਹ ਹੈਗੀ।
ਤੇਲ ਆਪਣੇ ਪੈਸਿਆਂ ਦਾ ਪਾਈ, ਮੇਰੇ ਪੈਸਿਆਂ ਤੇਰੇ ਕੋਲ ਵੀ ਤੇ ਹੈਗਾ ਵਾ 750 ਰੁਪਈਆ।
ਹੈਗੀ ਤੇ ਵੀ ਮੇਰੇ ਹੀ ਆ।
ਐ ਹਾਂ, ਉਹ ਦੇਖ ਲੈ, ਤੂੰ ਹੁਣੇ ਦਿੱਤੇ ਨਾ ਮੈਨੂੰ, ਤੂੰ ਮੈਨੂੰ 250 ਦਿੱਤਾ, ਮੈਂ 250 ਇਹਨੂੰ ਫੜਾਤਾ, ਤੂੰ ਇਹਨੂੰ 1000 ਦਿੱਤਾ ਸੀ, ਮੈਂ 500 ਮੈਨੂੰ ਦੇ ਦੇ।
ਲੈ
ਇਹ ਵੇਖ ਲਾਣਾ ਦੀ, ਇਹ ਵੀ ਮੇਰੇ ਆ।
ਨਹੀਂ ਉਹ ਨਹੀਂ,
ਕਿਉਂ ਤੇਰੇ ਆ?
ਓ ਮਾਤਾ ਮੈਂ
ਮੈਂ ਆਪਣੇ ਫੜਾਇਆ ਸੀ ਨਾ ਮਾਤਾ ਨੂੰ, ਇਹਨੂੰ ਨਖੱਤੇ ਨੂੰ ਉਹ ਵਹਿਮ ਹੀ ਓ।
ਨੀ ਪਰਸ ਦੇ ਵਿੱਚ ਉਹਦੇ ਟੁੱਟੇ ਵੀ ਹੈਗੇ।
ਆ 500 ਮੇਰਾ ਵਾ, ਮੈਨੂੰ ਨਾਨੀ ਨੇ ਦਿੱਤਾ ਵਾ ਬਸ।
ਚਾਚਾ ਮੈਂ ਬਕਵਾਸ ਨਾ ਕਰੀ ਜਾ, ਮੂੰਹ ਤੜਾ ਲੇਗਾ ਮੇਰੇ
ਨਾਨੀ ਨੇ,
ਤੇ ਫਿਰ ਤੂੰ ਕਿੱਦਾਂ ਨਹੀਂ ਮੇਰੇ, ਤੇਰੇ ਕੋਲ ਤੇਰਾ 1050 ਹੈਗਾ ਨਾ।
ਕੋ। ਹਾਏ ਤੇ ਮੇਰੇ ਕੋ ਜਿੰਨੇ ਮਰਜ਼ੀ ਹੋਣ।
ਨਾਨੀ ਨੇ ਕਿੰਨੇ ਦਿੱਤੇ ਨਾਨੀ ਨੇ
ਹਾਂ
ਇਹਨੂੰ
ਤੁਹਾਨੂੰ ਸਾਰੇ ਇਹਨਾਂ ਦੋਵਾਂ ਨੂੰ?
ਸਾਨੂੰ ਉਹਨੇ ਕਿੱਥੋਂ ਦਿੱਤੇ, ਸਾਡੇ ਹੀ ਪੈਸੇ ਆ ਸਾਡੇ, ਅਸੀਂ ਪਰਸ ਜੋ
ਨੀ ਉਹਨੇ ਪਰਸ
ਤੁਹਾਡੇ ਆ?
ਮੰਮੀ ਨੂੰ ਫੜਾਇਆ ਸੀ।
ਫੜਾਇਆ।
ਆ ਮੇਰੇ ਆ, ਮੇਰੀ ਨਾਨੀ ਨੇ ਦਿੱਤੇ ਆ ਤੇ ਤੈਨੂੰ 750 ਦਿੱਤਾ ਵਾ।
ਕਿਉਂ ਝੂਠ ਬੋਲੀ ਜਾਨੀ ਆ? ਚੱਲ ਭੈਣਾ ਸਿਲੰਡਰ ਭਰਾ ਕੇ ਅੱਜ ਜਿੱਦਾਂ ਇਹਨਾਂ ਨੂੰ ਗੁੱਫਲਾਂ 'ਚ ਦੇਣ ਡਈ, ਸਿਲੰਡਰ ਭਰਾ ਦੇ, ਮੇਰੇ ਕੋਲ ਨੀ ਚੁੱਲ੍ਹੇ ਤੇ ਰੋਟੀਆਂ ਲੱਥਦੀਆਂ।
ਆਪਣੇ ਪਵਾੜੇ ਬਾਅਦ ਚ ਕਰ ਲੈ, ਮੇਰੀ ਸੁਣ ਲੈ ਪਹਿਲਾਂ।
ਹਾਂ
ਮੈਨੂੰ ਤੂੰ ਕੱਲ ਕਹੇ ਗਰਮ ਸੂਟ ਬਣਾ ਦੂੰ, ਹੁਣ ਤੂੰ ਮੈਨੂੰ ਆ ਆਪਣਾ ਪਵਾਤਾ, ਮੈਨੂੰ ਆਉਂਦਾ ਉੱਚਾ।
ਹਾਂ,
ਛੇਤੀ ਤਿਆਰ ਹੋ, ਮੈਂ ਬਾਹਰ ਖਲੋਤਾ ਹੀ ਹਾਂ।
ਇਹ ਮੈਂ ਓਦਾਂ ਕਹਿ ਦੇਣਾ ਵੀ ਭਾਬੀ ਨੇ ਦਿੱਤਾ, ਉਹ ਪਾਉਂਦੀ ਨੀ, ਉਹਨੇ ਮੈਨੂੰ ਏਦਾਂ ਦਾ ਲੈ ਕੇ ਦਿੱਤਾ, ਏਦਾਂ ਦਾ ਜਿੱਦਾਂ ਦਾ ਆਪ ਆ ਪਾਇਆ, ਗਰਮ ਨਾਲੇ ਗਰਮ ਘਰ ਵੀ ਪਏ ਨਾ ਬਾਹਰ ਵੀ।
ਆ ਪਤਾ ਕਿੰਨੇ ਦਾ ਵਾ?
ਹਾਂ
ਉਦੋਂ 2500 ਦਾ ਬਣਾਇਆ ਸੀ ਵਿਆਹ ਤੇ, ਤੇ ਉਹ ਹੁਣ ਉੱਚਾ ਹੋ ਗਿਆ ਤੇ ਇਹਨੂੰ ਕੀ ਹੋਇਆ? ਕਿੰਨਾ ਸੋਹਣਾ ਕਢਾਈ ਕਿਤੇ ਦੇਣ ਨੂੰ ਜੀ ਨਹੀਂ ਡਿਆ ਕਰਨ।
ਭਾਵੇਂ ਤੇਰਾ ਇਹ 2.5 ਦਾ ਤੇ ਭਾਵੇਂ 3 ਦਾ।
ਲੈ ਕੇ ਆਉਣਾ ਕੋ।
ਆ ਵੇਖ ਲਾ, ਆ ਸ਼ਦਾਈ ਜਿਹਾ ਹੱਲੇ ਵੀ ਇੱਥੇ ਹੀ ਉਹ ਆ ਤੇ ਮੁੰਡਾ ਜਾਂਦਾ ਹੀ ਨਹੀਂ ਘਰ, ਇੱਥੇ ਹੀ ਰਹਿੰਦਾ ਵਾ।
ਤੂੰ ਰੋਟੀਆਂ ਪਕਾ ਕੇ ਦਿੰਨੀ ਉਹਨੂੰ? ਰਹਿਣ ਦੇ, ਨਾਨਕੇ ਆਇਆ ਵਾ।
ਮੇਰੇ ਤੇ ਨਹੀਂ ਨਾ ਨਾਪੇ ਪੂਰਾ। ਮੈਂ ਹੁਣ ਆਪਣੀ ਸੱਸ ਨੂੰ ਜਾ ਕੇ ਉਹ ਕਹਿਣਾ ਵੀ ਦਵਿੰਦਰ ਦਾ ਵਾ ਤੇ ਮੈਂ ਕਹਿਣਾ ਮੇਰਾ।
ਓਏ ਉਹ ਆਉਂਦੇ ਹੀ ਹੋ, ਤੇਰੇ ਪੇਕੇ ਆਉਂਦੇ, ਇਹਨੂੰ ਲੁਕਾ।
ਆ ਕੌਣ?
ਹਾਏ
ਕਿਹਦੇ ਪੇਕੇ?
ਉੱਠ।
ਹਾਏ ਮੈਂ ਮਰ ਜਾ, ਇੱਥੇ ਵੜ, ਇੱਥੇ ਵੜ, ਡੱਕੋ ਡੱਕ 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 ਉਹਨਾਂ ਨੂੰ ਡੱਕ।
ਹਾਏ ਹਾਏ, ਮੈਂ ਕੀ ਕਰਾਂ?
ਨਾਨਕੇ ਹਿਸਾਬ ਹਿਸਾਬ ਦਾ ਹੁੰਦਾ ਵਾ, ਇਹ ਥੋੜੀ ਵੀ ਨਾਨਕੇ ਬਹਿ ਰਹਿਣਾ।
ਜਿੰਨਾ ਚਿਰ ਨਾਨ ਹੁਣ ਕਿੱਥੋਂ, ਹੁਣ ਤੇ ਸੱਸ ਮਰ ਗਈ ਉਹਦੀ ਹੁਣ।
ਕੀ ਹੋਇਆ ਵਾ?
ਮਾਮੇ,
ਨੀ ਮੈਨੂੰ ਕਿਹਾ ਨੀ ਉਹ ਮੇਰਾ ਸਿਆਪਾ ਹੋ ਗਿਆ, ਚਾਦਰ ਪਾਉਣੀ ਤੇਰੀ ਤੇਰੀ ਬੀਬੀ ਕੁੜੀਏ ਮਾੜਾ ਮਾਂ ਮਿੱਟਰਾ ਕਰਤਾ ਨੀ ਮਾਂ ਮਿੱਟਰ,
ਉਹਨਾਂ ਨੂੰ ਹੁਣ ਦੁੱਖ ਆਇਆ ਵਾ, ਉਦੋਂ ਦੀਆਂ ਤੇ ਵੜੀਆਂ ਨਹੀਂ।
ਤੇ ਬਸ ਕਰੋ,
ਚੁੱਪ ਨਹੀਂ, ਤੂੰ ਵੀ ਆਈ ਆ ਭਾਬੀ?
ਨੀ ਮਾਂ ਮਿੱਟਰ ਕਰਤਾ ਨੀ, ਕਿੱਥੋਂ ਮਾਂ ਲੱਭਣੀ ਤੂੰ?
ਹਾਏ ਨੀ ਭੈਣਾ, ਬੜੀ ਮਾੜੀ ਹੋਈ।
ਮੂੰਹ ਕਿੱਦਾਂ ਬੱਕਰੇ
ਚੱਲ ਚੁੱਪ
ਚੁੱਪ
ਜਿੱਦਾਂ ਕੀਤਾ
ਕਰੋ, ਚੁੱਪ
ਕਰ ਜੋ ਹੁਣ।
ਬਸ ਕਰ ਜਾ।
ਕਰ ਜੋ, ਚੁੱਪ ਕਰ ਜੋ।
ਹੁਣ ਦੁੱਖ ਆਇਆ ਉਦੋਂ ਦਾ।
ਆਹੋ, ਹੁਣ ਤੇ ਸਭ ਕੋ ਫੁੱਲ ਫਲ ਚੁਗੇ ਗਏ ਉਹਦੇ।
ਹੁਣ ਤੇ ਹੋ ਗਿਆ ਆਪ, ਭੋਗ ਵੀ ਪੈ ਗਿਆ ਹੁਣ ਤੇ।
ਆਜੋ ਅੰਦਰ ਆਜੋ, ਅੰਦਰ ਆਜੋ,
ਨੀ, ਕਿਤੇ ਦੱਸਿਆ ਨੀ ਮੇਰੀ ਧੀ ਨੇ। ਹਾਏ, ਮੂੰਹ ਕਿੱਡਾ ਬੱਕਰੇ ਜਿੱਦਾਂ ਕੀਤਾ ਮੋਟਾ।
ਹੋਣਾ ਹੀ ਆ। ਆ ਜਾਓ, ਆ ਜਾਓ।
ਇੱਧਰ ਆਜੋ,
ਨਹੀਂ ਨਹੀਂ, ਅਸੀਂ ਇੱਥੇ ਬਹਿ ਜਾਂਦੇ। ਗੱਲ ਸੁਣ, ਨਾਨੀ ਦੀ ਯਾਦ ਆਉਂਦੀ ਆ?
ਉਧਰ ਆ ਜਾਂਦੇ ਦੂਜੇ ਅੰਦਰ।
ਉਹ ਨਹੀਂ ਆਉਂਦੀ,
ਹਾਂ,
ਹਾਏ,
ਆਉਂਦੀ ਆ ਬਹੁਤ
ਚੱਲ ਆਜੋ ਉਧਰ, ਉਧਰ ਆਓ।
ਇੱਥੇ ਬਹਿ ਜਾਂਦੇ ਆ,
ਨਹੀਂ, ਇੱਥੇ ਬਹਿ ਜਾਂਦੇ ਆ, ਇੱਥੇ ਬਾਬਾ।
ਓਹੋ ਓਹੋ, ਚੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਥੇ ਕੰਬਲ 'ਚ ਬਹਿ ਜਾਓ, ਠੰਡ ਚ ਆਈਆਂ ਜੇ।
ਇੱਥੇ ਬਹਿਨੇ ਆ।
ਇੱਧਰ ਤੇ ਮੰਮੀ ਦਿੱਤੀ ਆ ਇਹਨਾਂ ਨੂੰ, ਉਧਰ ਭਾਲਣਾ
ਮੇਰੀ ਗੱਲ ਸੁਣ,
ਹੈ।
ਸੀ।
ਕੀ ਕਹਿਣ ਡਈ?
ਕੁਛ ਨਹੀਂ,
ਮੈਂ ਕਿਹਾ ਇੱਧਰ ਮੰਮੀ ਉੱਧਰ ਭਾਲਣਾ ਸੀ।
ਆ ਜਾਓ ਉੱਧਰ ਆ ਜਾਓਗਾ, ਇੱਥੇ ਆਵਾਜ਼ ਨਹੀਂ ਆਉਂਦੀ।
ਚੱਲ ਆਜੋ, ਆਜੋ ਉਧਰ
ਨਹੀਂ ਪੁੱਤ, ਗੱਲ ਸੁਣ, ਨਹੀਂ ਕਿਤੇ ਇੰਨੀ ਕਿਤੇ ਤੂੰ ਬੇਕਿਰਕੀ ਹੋ ਗਈ, ਮੈਨੂੰ ਵੀ ਨਹੀਂ ਸੱਦਿਆ।
ਬਾਓ। ਚੱਲ ਕੋਈ ਨੀ, ਬਹੁ ਕਰਦੇ ਗੱਲ।
ਗੱਲ ਸੁਣ,
ਮਨਜੀਤ ਭਾਬੀ ਬਹਿ ਲੈ,
ਤੇ ਬਿਠਾਈ ਜਾਂਦੀ ਓ।
ਗੱਲ ਸੁਣ ਲਾ ਮੇਰੀ, ਤੂੰ ਨਾ ਨਾਂ ਲਈ ਵੀ ਨਾਨੀ ਜਿੰਦੀ ਆ।
ਬਹਿ ਕੇ ਬਹਿ ਕੇ ਬਹਿ ਦੀਪ, ਬਹਿ ਜਾ।
ਨਾ ਨਾ,
ਬੈਠ ਤੇ ਹੋ ਤਾਂ ਹੋ ਤਾਂ।
ਹੋ ਜਾਂਦੀ ਕੁੜੇ, ਤੁਹਾਡੇ ਚ ਕਰਦੇ ਨਹੀਂ ਆ ਤੁਸੀਂ ਤੇ ਸੁਰਖੀਆਂ ਸਰਖੀਆਂ ਕਿੱਦਾਂ ਲਾਈਆਂ, ਬਹੁਤ ਕਰੀਦਾ ਵੇਲਾ।
ਹਾਂ, ਭੋਗ ਤੇ ਨਹੀਂ ਆਏ।
ਨਹੀਂ, ਉਹ ਪਤਾ ਕੀ ਹੋਇਆ ਵਾ?
ਤੇਰੀ ਤੇ ਮਾਂ ਹੀ, ਤੈਨੂੰ ਵੀ ਨਹੀਂ ਆਈ ਮਾਸਾ।
ਮੈਂ ਪਿੰਡ ਨਹੀਂ ਚੱਲੀ, ਤਿਆਰ ਹੋਈ ਤੇ ਤਾਂ ਕਰਕੇ।
ਪਤਾ ਕੀ ਹੋਇਆ ਵਾ? ਹਾਏ ਨਹੀਂ, ਪਤਾ ਕੀ ਆ, ਮੇਰੇ ਬੁੱਲ ਬੜੇ ਫੁੱਟੇ ਸੀ ਤੇ ਮੈਂ ਨਾ ਉਹ ਲਹੂ ਬੜਾ ਵਗਣ ਡਿਆ ਤੇ ਆਂਦੇ ਸੀ ਯਾਰ ਤਾਈਏ ਤਾਂ ਤੇ ਕਿ ਲਾਉਣੀ ਪੈਣੀ ਦੁੱਖ ਨੂੰ।
ਨਹੀਂ, ਸਾਨੂੰ ਤੁਸੀਂ ਵੱਡੂ ਟੁੱਕੂ ਕਰਦੀਆਂ ਈ ਓ ਵੀ ਮਾਂ ਦਾ ਹਿਰਖ ਨਹੀਂ ਕੀਤਾ, ਆਪ ਬੁੱਲ ਰੰਗ ਰੰਗ ਕੇ ਤੇ ਬੈਠੀਆਂ ਈ ਓ ਤੁਹਾਨੂੰ।
ਚੱਲ ਕੋਈ ਨੀ।
ਤੁਸੀਂ ਬੋਲ ਛੱਡੋ, ਇਹ ਦੱਸੋ ਵੀ ਤੁਹਾਨੂੰ ਆ ਗਿਆ ਚੇਤਾ ਹੁਣ?
ਆਹੋ, ਇੰਨੇ ਚਿਰਾਂ ਬਾਅਦ ਆਣ ਕੇ
ਹੈਂ, ਤੁਸੀਂ ਤੇ ਐ ਕਰਦੀ ਸੱਤ ਬਗਾਨੇ ਵਾਲੀ, ਇੱਕੋ ਇੱਕ ਮੇਰੀ ਮਾਂ ਸੀ।
ਤੇ ਹੁਣ ਕੋਈ ਨਹੀਂ, ਦੂਜੀ ਲੈ ਆ।
ਲੈ ਇੱਕੋ ਇੱਕ ਹੁੰਦੀ ਨਹੀਂ ਭੈਣੇ।
ਹੈ
ਆ ਵੇ ਤੂੰ ਦੂਜੀ ਆਈ ਆ ਤੇ ਰੰਗ ਲਾਏ ਆ, ਪੰਮਣੇ ਪੜਾਏ ਸਾਰਿਆਂ ਨੂੰ।
ਆ
ਏਦਾਂ ਕਿਉਂ ਆਂਦੀ?
ਖੰਘ ਬੜੀ ਲੱਗੀ ਆ ਮੁੰਡੇ ਨੂੰ, ਠੰਡ ਚ ਤੁਰਿਆ ਫਿਰਦਾ ਰਿਹਾ ਵਿਚਾਰਾ।
ਮੈਨੂੰ ਲੱਗਾ ਆਵਾਜ਼ ਮੈਨੂੰ ਨਾ ਸੁਣੀ ਹੀ ਜਿੱਦਾਂ ਕਹਿੰਦੇ ਸਿੱਕ ਮਾਰੀ ਅੰਦਰ।
ਮੈਂ ਹੀ ਆ।
ਉਹੀ ਆ, ਆ ਵੇ
ਤੇ ਤੂੰ ਇੱਥੇ ਕੀ ਕਰਦਾ? ਇੱਧਰ ਆਣ ਕੇ ਬਹਿ ਹਾਂ।
ਨਹੀਂ, ਕੋਈ ਨਹੀਂ।
ਖਲੋਤਾ ਇੱਜ਼ਤ ਕਰਦਾ ਮੇਰਾ ਮੁੰਡਾ, ਉਹਨੂੰ ਸਾਰਾ ਪਤਾ
ਆਪ ਤੁਸੀਂ ਬਹਿਣ ਨਹੀਂ ਡਏ।
ਇਹ ਜਿਹੜਾ ਸਾਡਾ ਦੇਸ ਵਾ ਨਾ, ਤੈਨੂੰ ਪਤਾ ਕਾਹਦਾ ਵਾ, ਕਿੱਦਾਂ ਦਾ ਵਾ?
ਕਿੱਦਾਂ ਦਾ ਵਾ।
ਤੇ ਤੈਨੂੰ ਨੀ ਪਤਾ? ਤੂੰ ਲਾ ਕੇ ਸੁਰਖੀਆਂ ਤੇ ਤੁਰੀ ਫਿਰਦੀ, ਤੇਰੀ ਸੱਸ ਮਰੀ, ਗੱਲਾਂ ਮੈਨੂੰ ਤੋਂ ਕਰਵਾਉਣੀਆਂ ਵੀ ਅਕਲ ਨਹੀਂ ਦਿੱਤੀ, ਫੇਰ ਤੂੰ ਮਤਈ ਮੈਨੂੰ ਕਹਿਣਾ ਵਾ।
ਆਹ ਕੱਲ ਤੇਰੀ ਦੇ ਵਾਰੇ ਨਿਆਰੇ ਜਿਹੜੇ ਦੇ ਕੇ ਘੱਲੀ ਆ।
ਕੀ ਆਨੀ ਆ?
ਵੇ
ਨਹੀਂ ਉਹਦੇ ਮੂੰਹ 'ਚ ਦੇ ਬੁਰਸੇ ਕਰੇ ਬਾਹਰ ਜਾ ਕੇ ਦੰਦ ਕੱਢਣ ਡਿਆ ਕਵੜੇ ਵਰਗੇ।
ਉੱਤੇ ਹੋ ਕੇ ਬਹਿ ਜਾ, ਉੱਤੇ ਹੋ।
ਅਜੇ ਤੇ ਸਾਨੂੰ ਨਾ ਦੱਸਿਆ ਹੀ ਨਹੀਂ ਤੁਸੀਂ ਟਾਈਮ ਨਾ ਪੂਰਾ ਇੱਥੇ ਆ।
ਭਾਬੀ ਉੱਪਰ ਹੋ। ਕੀ ਆ?
ਦੀਪ
ਐਂ ਕੁਛ ਹੈਗਾ ਅੰਦਰ।
ਹਾਂ, ਉਹ ਕੁੱਤਾ
ਕੁੱਤਾ ਰੱਖਿਆ ਵਾ।
ਬਹਿ ਜਾ
ਮੈਂ ਨੀ।
ਕੁੱਤਾ ਵਾ, ਕੁੱਤਾ ਕੁੱਤਾ ਕੁੱਤਾ।
ਪਰੀ, ਤੁਸੀਂ ਇੱਥੇ ਹਿਰਖ ਕਰਨ ਆਈਆਂ ਕਿ ਅੰਦਰ ਵੇਖਣ ਆਈਆਂ ਅੰਦਰ ਕੀ ਆ?
ਬਹੂ ਬਹੂ
ਆਏ ਬੜਾ ਕੌੜਾ, ਮਹਾ ਹੀ ਕਾਬੂ ਕੀਤਾ ਮੈਂ, ਨਾਲ ਲਿਆਂਦਾ ਨਾ ਲੈ ਵੱਡਾ ਏਡਾ ਏਡਾ ਏਡਾ।
ਆਵੇ, ਪਤਾ ਕੀ ਆ? ਬੜਾ ਪਤਾ ਕੀ ਆ, ਇਹ ਤਾਂ ਹੀ ਮੁੰਡਾ ਇੱਥੇ ਖਲੋਤਾ।
ਗੋਰਿਆ ਜਾ ਬਾਹਰ ਖੇਡ।
ਪਤਾ ਕੀ ਆ, ਮੇਰੀ ਗੱਲ ਸੁਣ, ਉਹ ਤੋਂ ਬਗੈਰ ਨਾ, ਗੋਰੇ ਤੋਂ ਬਗੈਰ ਉਹ ਬਾਹਰ ਨੂੰ ਨਹੀਂ ਕੱਢਦੇ।
ਭੌਂਕਦਾ ਹੀ ਰਹਿੰਦਾ ਵਾ, ਭੌਂਕਦਾ ਬੜਾ ਕੁੱਤਾ। ਆ ਵੇਖ, ਬਹੁਤ ਭੌਂਕਦਾ।
ਬਸ ਓਏ ਟੋਮੀ
ਲੈ ਮੈਂ ਬੜਾ ਸੈੱਟ ਕਰਕੇ ਆਵਾਂ ਇਹਨੂੰ। ਹੈ ਤੁਸੀਂ ਨਾ ਅੰਦਰ ਆਇਓ। ਕੀ ਕਰਨੀ ਆ, ਰੌਲਾ ਕਿਉਂ ਪਾਈ ਜਾਂਦੀ ਆ?
ਇਹਦੀ ਨੀ ਨਾ ਆਵਾਜ਼ ਹੈਗੀ।
ਆਵੇ, ਚੁੱਪ ਕਰਾਤਾ ਨੇ।
ਚੁੱਪ ਕਰ ਟੋਮੀ, ਹੁਣ
ਬੋਲੀ ਨਾ।
ਨਹੀਂ ਪਤਾ ਕੀ ਆ, ਤੇਰੀ ਸੱਸ ਦੀ ਆਤਮਾ ਇੱਥੇ ਘੁੰਮਦੀ ਆ, ਮੈਨੂੰ ਲੱਗਦਾ ਉਹਦੀ ਆਵਾਜ਼ ਆਉਂਦੀ ਆ।
ਹੁਣ। ਹਾਂ, ਉਹ ਕੁੱਤਾ ਵਾ।
ਨਹੀਂ ਭੈਣੇ, ਅਸੀਂ ਡੌਗੀ ਰੱਖਿਆ, ਤੂੰ ਆਪਣੀ ਮਰਜ਼ੀ।
ਨਹੀਂ ਆਵਾਜ਼ ਤੁਹਾਡੀ ਡੋਗੀ ਦੀ ਤੇਰੀ ਸੱਸ ਵਰਗੀ ਹੋਣੀ ਸੀ।
ਤੇ ਜੇ ਮੈਂ ਛੱਡਦਾ ਤੇ ਨਾ ਟੰਗਾਂ ਫੜ ਲੈਣੀਆਂ ਤੇਰੀਆਂ, ਮੈਂ ਛੱਡਦੀ ਨਹੀਂ ਫਿਰ।
ਤੇਰੀਆਂ ਨਹੀਂ ਅੱਜ ਤੱਕ ਫੜੀਆਂ, ਵਾੜਿਆਂ ਨੂੰ ਉੱਥੇ ਬਾਹਰ ਕੱਢ
ਆਹੋ ਤੇ ਫਿਰ
ਰੋਟੀ ਪਾਈ ਮੰਮੀ ਇਹਨੂੰ?
ਕੁੱਤੇ ਨੂੰ।
ਮੰਮੀ ਰੋਟੀ ਪਾਈ ਆ?
ਚੱਲ ਤੂੰ ਛੱਡ ਦੇ, ਤੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ, ਕੋਈ ਨੀ, ਬੱਜਾ ਰਹਿਣ ਦੇ ਵੇ, ਵੇ, ਬੱਜਾ
ਪਾਈ ਆ, ਤੂੰ ਬਹਿ ਜਾ ਇੱਧਰ ਚੁੱਪ ਕਰਕੇ, ਤੇਰੇ ਵੱਲ ਵੇਖ ਵੇਖ ਡਿਆ ਈ ਓ।
ਆਵੇ ਆਵੇ, ਕਿੱਡੀ ਸਿਆਣੀ ਇਹਦੀ ਮਾਮੀਆਂ ਦੀ ਵਜ੍ਹਾ ਰਹਿੰਦੇ।
ਰਹਿਣ ਦੇ।
ਹਾਂ,
ਭਾਜੀ ਜੋਬਨ ਕਿੱਥੇ? ਹਿਰਖ ਕਰ ਜੀਏ ਉਹਦੇ ਨਾਲ ਵੀ।
ਆਹੋ।
ਉਹ ਗੱਡੀ ਤੇ ਆ, ਆ ਗਿਆ ਸੀ, ਆ ਗਿਆ ਵਾ।
ਵੇ ਬੁੱਢੀਆਂ ਚ ਨਹੀਂ ਪਈਦਾ, ਜਾ ਉੱਧਰ।
ਲੈ ਮਾਂ ਮਰੀ ਆ ਤੇ ਉਹ ਗੱਡੀ ਤੇ ਹੀ।
ਨਹੀਂ ਬੁੱਢੀ ਤੇਰੀ ਸੱਸ ਹੋਊ, ਤੇਰੀ ਮਾਂ ਹੋਊਗੀ, ਅਸੀਂ ਕਾ ਬੁੱਢੀਆਂ ਹੋਈਏ?
ਤੇ ਤੁਸੀਂ ਕੀ ਹੋ?
ਕਿਉਂ ਤੈਨੂੰ ਦੀ ਨਹੀਂ ਚੱਜ ਨਾਲ
ਕੁੜੀਆਂ
ਹੈ ਨੀ ਮਾਂ ਤੇਰੀ ਬੁੱਢੀ ਨਹੀਂ ਆ?
ਬੋਲ। ਆਹੋ ਮਜੇ ਕਿੱਥੋਂ ਬੁੱਢੀ ਐ?
ਕੀ ਹੈ?
ਨਹੀਂ ਦੱਸ।
ਹੈ ਨਾ ਵਿਆਹ ਦਾ ਫਿਰ 16 ਕੁ ਸਾਲਾਂ ਦੀ ਜੇ ਵਿਆਹ
ਮੇਰੀ ਸੁਣ ਗੱਲ, ਲੈ ਹੁਣ ਤੀਜੇ ਥਾਂ
ਨਹੀਂ
ਦਾ, ਇਹਨੂੰ ਵਿਆਹ ਦਾ
ਭਾਲਣੀ ਆ।
ਇਹਦੀ ਤੇਰੀ ਨਨਾਣ ਦੀ ਬਹੁਤ ਜ਼ਬਾਨ ਇੱਜ਼ਤ ਨਹੀਂ ਕਰਨੀ ਆਉਂਦੀ ਇਹਨੂੰ।
ਨਾ
ਭਾਬੀ ਤੂੰ ਕਿਉਂ ਆਈ ਨਾਲ ਇਹਨਾਂ?
ਇਹ ਜੇ ਤਾਂ ਕੀ ਕਰੀਏ, ਸਿਆਣੀ ਬਿਆਣੀ ਕਹਿਣ ਡਈ ਬੁੱਢੀ ਕੋ ਆਂਦੀ ਆ ਮੈਨੂੰ।
ਨਹੀਂ, ਤੂੰ ਮੈਨੂੰ ਭਰਾ ਨੀ ਤੇਰਾ ਆਇਆ, ਮਾਂ ਮਰੀ ਸੀ ਉਹ ਤੈਨੂੰ ਬੜਾ ਦੁੱਖ, ਕਿੱਥੇ ਬੈਠੀ?
ਹੋ ਗਏ ਆ, ਹੋ ਗਏ ਉਹ ਤੇ ਉਦੋਂ ਦੇ ਇੱਥੇ, ਤੁਹਾਨੂੰ 24 ਕੁ ਦਿਨ ਅੱਜ ਚੇਤਾ ਆ ਗਿਆ।
ਹੋ ਗਿਆ ਵਾ। ਆ ਤੁਹਾਡੇ ਗੱਲ
ਨਹੀਂ ਤੇ ਤੂੰ ਨਹੀਂ ਗਈ ਤੇ ਉਹ ਚਲ ਵੀ ਗਿਆ, ਉਹਨੂੰ ਨੀ ਦੁੱਖ ਲੱਗਾ?
ਮੈਂ ਹੁਣ ਭੋਗ ਪਾ ਕੇ ਜਾਊਂਗੀ, ਤੁਹਾਡੇ ਵਾਂਗੂ ਇੰਨੀ ਬੇਕਿਰਕੀ ਨਹੀਂ ਮੈਂ ਵੀ ਚੌਥੇ ਦਿਨ ਮੂੰਹ ਕੱਢਿਆ ਆਣ ਕੇ।
ਬੜਾ ਕਰਦੀ ਮੇਰੀ ਨਨਾਣ, ਜਿੰਨਾ ਮੇਰਾ ਇਹਨਾਂ
ਜੇ ਭੋਗ ਦੀ
ਅਸੀਂ ਤਾਂ ਪਹਿਲਾਂ ਹੀ ਆ ਗਏ ਹਾਂ, ਅਸੀਂ ਤਾਂ ਪਹਿਲਾਂ ਹੀ ਆਣ ਪਹੁੰਚੇ ਹਾਂ।
ਦੁੱਖ ਵਡਾਇਆ, ਦੁੱਖ ਜਿੰਨਾ।
ਆਹੋ, ਮੈਨੂੰ ਤਾਂ ਲੱਗਦਾ ਫਿਰ ਉਹ ਵੀ ਮਤਰਾਇਆ ਸੀ ਜਿਹੜਾ ਉੱਡ ਵੀ ਗਿਆ ਗੱਡੀ ਤੇ, ਤੇ ਤੂੰ ਇੱਥੇ ਬੈਠੀ ਆ।
ਆਹੋ
ਤੇ ਉਹ ਕੰਮ ਕਈ ਘਰਾਂ ਦੇ ਵਿੱਚ ਮਸਲੇ ਹੁੰਦੇ ਆ, ਹੁਣ ਪੈਸੇ ਦਾ ਪ੍ਰਬੰਧ ਨਹੀਂ ਕਰਨਾ ਇਹਨੂੰ ਤੇ ਜਿੱਥੇ ਵਿਆਹਿਆ ਨੰਗਾ ਕੋਹ ਨਹੀਂ, ਇੰਨੀ ਆਸ ਵੀ ਨਹੀਂ ਵੀ ਤੇ 10 ਵੀਹ ਲੈ ਕੇ ਵਰਤ ਲੈਣਾ।
ਨਾ ਲਾ ਜ਼ਬਾਨ ਵੇਖ ਸਾਹਮਣੇ।
ਵੇਖ ਲੈ, ਕਰਵਾ ਲਈ ਆ ਪੇਕਿਆਂ ਦੀ ਸਾਰਾ ਕੁਛ ਲੈ ਕੇ ਵੀ ਪੇਕਿਆਂ ਨੂੰ ਛਿੱਤਰ ਮਰਵਾ ਚੰਗਾ।
ਅਜੇ ਆ ਅੰਗੂਠਾ ਮੇਰਾ ਵਢਾ ਕੇ ਤਾਂ ਵੀ ਨਹੀਂ ਤੈਨੂੰ।
ਨਹੀਂ ਭਾਬੀ, ਚੁੱਪ ਕਰ ਜਾ ਹੁਣ, ਮੈਂ ਕਿੱਲੇ ਦੀ
ਹਾਂ,
ਹੋਰ ਕੀ ਲੈਣਾ ਪੇਕਿਆਂ
ਹੱਕਦਾਰ ਆ।
ਇਹ ਕਿੱਦਾਂ ਕਹਿੰਦੀ ਫਿਰ ਤੇਰਾ ਬੰਦਾ ਨਹੀਂ ਆਇਆ?
ਤੋਂ?
ਬੰਦਾ ਮੇਰਾ ਹੁਣ ਗਿਆ ਵਾ ਕਿਤੇ।
ਹੋਏ ਨਹੀਂ ਇਹ
ਤੇਰਾ ਬੰਦਾ ਨਹੀਂ ਕਹਿਣ ਡਈ
ਭੈਣਾ ਤੇਰਾ ਭਰਾ ਨੇ ਆ, ਲੈ ਤੈਨੂੰ ਤੇ ਆਪ ਨੀ ਪਤਾ
ਜੋਬਨ
ਤੇ ਭਰਾ ਮੇਰੇ ਨੂੰ 100 ਕੰਮ ਆ, ਜਾਣਾ ਨਹੀਂ ਉਹਨੇ, ਪੈਸੇ
ਲੱਗਣ ਡਿਆ।
ਚਲ ਗਿਆ ਵਾ ਆ, ਤੁਹਾਡੇ ਗਾੜੀ ਗਾੜੀ ਗਿਆ ਵਾ।
ਦਾ ਪ੍ਰਬੰਧ ਨਹੀਂ ਕਰਨਾ।
ਮੈਨੂੰ ਤਾਂ ਲੱਗਦਾ ਸੱਸ ਹੀ ਉਹ ਅੰਦਰ ਵਾੜੀ।
ਹੈਂ?
ਕਰ ਕੁਝ
ਪਤਾ ਕੀ ਆ, ਜਦੋਂ ਆਪਣਾ ਧੀ ਪੁੱਤ ਨਾ ਚੰਗਾ ਹੋਵੇ, ਆਪਣਾ ਭਾਂਡਾ ਨਾ ਚੰਗਾ ਹੋਵੇ, ਤੇ ਦੂਜੇ ਜਾਣੇ ਨੂੰ ਅਸੀਂ ਕੀ ਕਹਿਣਾ ਵਾ? ਤੂੰ ਤੇ ਤੋੜ ਹੀ ਛੱਡਿਆ ਮੈਨੂੰ।
ਕੀ ਤੁਸੀਂ ਮੂੰਹਾਂ ਚ ਏਦਾਂ ਮੂੰਹ ਦੇ ਕੇ ਗੱਲਾਂ ਕਰ?
ਕੁਛ ਨੀ, ਉਂਝ ਹੀ ਡਏ ਆ।
ਲੈ ਤੂੰ ਕਰ ਲਾ, ਤੂੰ ਕਰ ਲਾ ਗੱਲਾਂ।
ਤੇ ਆਈ ਇਹਨੂੰ ਸਾਰਾ ਪਤਾ ਹੀ ਹੋਊ, ਕਿਤੇ ਪੁਆੜੇ ਦੀ ਜੱਟ ਨੇ ਪੋਲ ਤੇ ਨਹੀਂ ਖੋਲ ਆਈ।
ਵੇ ਬਹਿ ਜਾ ਤੂੰ ਵੀ।
ਮੈਂ ਬਾਹਰ ਕੱਢਦੀ ਹੁਣ।
ਗਾੜੀ ਬਹਿ ਗਿਆ।
ਭਾਬੀ ਬਾਹਰ ਆਈ।
ਨਾ ਉਹਨੂੰ ਕੀ ਕਰਨ ਬਾਹਰ ਖੜਨਾ ਵਾ?
ਨਾ ਨਾ, ਤੂੰ ਨਹੀਂ ਜਾਣਾ ਕਿਤੇ ਵੀ।
ਇਹਨੂੰ ਨੀ ਕਹਿਣ ਡਈ, ਮਨਜੀਤ ਨੂੰ ਕਹਿਣ ਡਈ।
ਮਨਜੀਤ ਭਾਬੀ ਨੂੰ ਬੁਲਾਇਆ ਮੈਂ।
ਨਹੀਂ, ਮਨਜੀਤ ਨੇ ਨਹੀਂ ਕਿਤੇ ਵੀ ਜਾਣਾ।
ਕਿਉਂ?
ਸਾਡੇ ਨਾਲ ਆਈ ਮੈਂ ਤੁਹਾਡੀ ਤੇਰੀ ਸੱਸ ਦੇ ਹਿਰਖ ਨੂੰ।
ਅਸੀਂ ਮਨਜੀਤ ਦੇ ਫੁੱਲ ਤੋੜ ਲੈਣੇ।
ਉਧਰ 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 ਬਹਿ ਜਾਂਦੇ, ਬਾਹਰ ਬੈਠੇ ਵਿਹੜੇ 'ਚ।
ਮਨਜੀਤ ਭਾਬੀ ਆਈ ਮੜ ਜੀ,
ਹਾਂ
ਚਲੋ ਬਾਹਰ ਬੈਠੇ ਵਿਹੜੇ 'ਚ।
ਗੱਲ ਕਰਨੀ ਤੇਰੇ ਨਾਲ।
ਚੱਲ।
ਚਲੋ ਆ ਜਾਓ।
ਨੀ ਤੂੰ ਪਹਿਲੇ
ਮੈਂ ਇੱਕ ਵਾਰੀ ਡੋਗੀ ਵੇਖ ਲਾਂ, ਮੇਰਾ ਮੈਨੂੰ ਬੜੇ ਪਸੰਦ, ਬੜੇ ਪਸੰਦ।
ਹਾਏ ਨੀ ਫੜ ਲੈਣਾ ਈਓ।
ਹਾਏ ਓ ਨੀ ਓ ਪੈਟ ਬੁੱਲੀਓ, ਤੇਰੀ ਲੱਤ ਫੜ ਲੈਣੀ
ਨਹੀਂ, ਬੜਾ ਮੈਂ ਪਿਆਰ ਕਰਦੀ ਆ, ਮੈਂ ਬੜਾ ਪਿਆਰ ਕਰਦੀ ਆ, ਬੜਾ ਪਿਆਰ ਕਰਦੀ ਆ।
ਨੀ ਭੈਣ, ਅਸੀਂ ਤਾਂ ਅੱਗੇ ਵਕਤ ਨੂੰ ਫੜਿਆ, ਤੂੰ
ਉਹਨੇ।
ਫੜਿਆ ਕੀ ਤੁਸੀਂ,
ਹਾਂ, ਦੰਦ ਤੁਹਾਡੇ ਟੀਕੇ ਕਿੰਨੇ
ਡੌਗੀ ਦਾ ਕੀ ਵੇਖਣਾ?
ਕੀ ਤੁਸੀਂ ਅੰਦਰ ਵੜਦੀਆਂ
ਲਵਾਉਣੇ ਆ?
ਆਹ ਤੁਹਾਨੂੰ
ਜਾਂਦੀਆਂ।
ਬਹੁਤ ਕੋੜਾ,
ਕੀ ਕਿਹਾ ਵਾ?
ਬਹਿ ਜਾ ਇੱਥੇ,
ਚੱਲ ਬਹਿ
ਬਹੁਤ ਪੈਂਦਾ ਵਾ।
ਬਹਿ ਜਾ।
ਜਾ, ਬਹਿ ਜਾ, ਮੈਂ ਗੱਲ ਸੁਣ ਕੇ ਆ ਗਈ।
ਵੇ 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 ਪੈਂਦਾ ਵੇ।
ਹਾਏ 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 ਨਖੱਤੀਓ।
ਇਹਨੇ ਤਾਂ ਮੈਨੂੰ ਵੀ ਜਾ ਬੱਪਾ, ਬਹਿ ਜਾ ਮੈਂ
ਹਾਏ ਓਏ ਟੋਮੀ ਚੁੱਪ।
ਹਾਏ ਡਿਆ ਈ ਰੋਣ ਡਿਆ ਈ, ਬਹਿ ਜਾਓ।
ਇਹ ਸਾਇਆ ਵਾ, ਸਾਇਆ ਘੁੰਮਣ ਡਈ ਤੁਹਾਡੇ ਘਰ।
ਉਹ ਕੁੱਤਾ ਵਾ, ਅਸੀਂ ਕਹਿੰਦੇ ਕੁੱਤਾ ਵਾ।
ਤੇਰੇ ਸਹੁਰਿਆਂ ਦਾ ਫੋਨ ਆਉਂਦੇ, ਜਾ ਸੁਣ ਜਾ ਕੇ, ਜਾ
ਆਉਂਦਾ ਰਹਿੰਦਾ, ਸੁਣ ਲੂੰਗੀ ਮੈਂ।
ਮੈਂ ਵੇਨਾ ਵਾ ਕਿਹਦਾ ਵਾ।
ਜਾ ਸੁਣ ਫੋਨ।
ਵੇ ਵੇ
ਓਹੋ ਨੀ ਫੜ ਇਹਨਾਂ ਨੂੰ, ਅੰਦਰ ਨੂੰ ਜਾਂਦੇ ਕੁੱਤੇ ਨੂੰ।
ਓਏ ਉਹ ਮੇਰਾ ਲੱਤ ਫੜ ਲੈਣੀ, ਕੁੱਤਾ ਪੈਂਦਾ ਹੀ ਬੜਾ
ਮੈਂ ਕਰਾਂ
ਤੂੰ ਤੇ ਐ ਬੈਠੀ ਐ, ਪਵਾੜੇ
ਵਾ।
ਹਾਂ ਮੈਨੂੰ ਕਾਹ ਆਖਣ ਵਾਤਾ
ਪਾਏਗੀ ਤੂੰ।
ਆ ਵੇਖ ਲਾ, ਵੇ ਵੇ ਵੇ
ਨਹੀਂ ਆ।
ਆ ਚੱਕ ਚੱਕ, ਚਲੋ ਬਾਹਰ ਆ ਜਾਓ, ਧੁੱਪੇ ਬਹਿਨੇ, ਧੁੱਪੇ ਬਹਿਨੇ ਆ।
ਵਾਜ।
ਨਹੀਂ ਧੁੱਪੇ ਨਹੀਂ ਬਹਿਣਾ।
ਅਸੀਂ ਨਹੀਂ ਬਹਿਣਾ ਧੁੱਪੇ, ਇੱਥੇ ਹੀ ਬਹਿਣਾ ਅਸੀਂ ਤੇ। ਬਹਿ ਜਾ ਮਨਜੀਤ,
ਚੱਲ ਪਾਣੀ ਲਿਆ, ਪਾਣੀ ਲਿਆ, ਮੈਂ ਖਲੋਤੀ ਆ।
ਤੂੰ ਲਿਆ ਪਾਣੀ, ਮੈਂ ਇੱਥੇ
ਤੇ ਫਿਰ ਕੱਛਾਂ 'ਚ ਬਾਹਾਂ ਲੈ ਖਲੋ, ਇੱਥੇ ਮਾਰ।
ਨਹੀਂ ਬਹਿ ਗਈ ਮੈਂ।
ਮਨਜੀਤ ਤੂੰ ਬਹਿ ਜਾ।
ਗੱਲ ਸੁਣ ਲੁਤਰੀਏ ਬੁਤਰੀਏ, ਮੈਨੂੰ ਤਾਂ ਸਾਰੀ ਦਾਲ ਹੀ ਕਾਲੀ ਲੱਗਣ ਡਈ ਹੈ, ਜਿੱਦਾਂ ਦੇ ਤੁਸੀਂ ਹਰਕਤਾਂ ਕਰਨ ਡੀਆਂ। ਕੋਈ ਕਿਸੇ ਦੇ ਘਰ ਆਈ ਹੋਵੇ ਨਾ।
ਤੇ ਬਣਾਈ ਆ, ਬਣਾਈ ਆ, ਕਾਲੀ ਦਾਲ ਹੀ ਬਣਾਈ ਆ।
ਇਹ ਜਦੋਂ ਆਵੇ ਨਾ ਇਹਨੂੰ ਇੱਕੋ ਗੱਲ ਹੀ ਓ, ਮੈਨੂੰ ਤਾਂ ਦਾਲ ਕਾਲੀ ਲੱਗਣ ਦੀ, ਦਾਲ ਕਾਲੀ, ਇਹਨੂੰ ਪਤਾ ਨੀ ਕਾਲਾ ਕੀ ਲੱਗਦਾ ਵਾ।
ਤੂੰ ਸੱਦਿਆ ਮੈਨੂੰ ਕਿੱਦਣ ਸੀ? ਉਂਗਲਾਂ ਤੇ ਗਿਣ, ਸੱਦਿਆ ਕਿੱਦਣ ਸੀ? ਨੀ ਆਉਂਦੀ ਰਹੀ ਆ।
ਆਉਂਦੀ ਨਹੀਂ ਆ ਤੂੰ, ਜਦੋਂ ਆਵੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਦਾਲ ਹੀ ਕਾਲੀ ਆ।
ਤੈਨੂੰ ਮਾਰ ਕੇ ਚਪੇੜ ਮੂੰਹ ਰੰਗ ਦੂੰ, ਕੁਰਸੀ ਤੇ ਬੈਠਾ ਪਰੇ ਹੋ ਬਹਿਣਾ ਮੈਂ।
ਚੱਲ ਇੱਥੇ ਨਾ ਬਈ, ਕੁੱਤਾ ਨਿਕਲ ਆਊਗਾ।
ਉਧਰ ਆ, ਕੁੱਤੇ ਨੇ ਫੜ ਲੈਣਾ ਈ ਉਹ।
ਹੈ ਨੀ ਕੀ ਕਹਿੰਦੀ ਮਾਂ ਤੇਰੀ ਨਿਆਣੇ ਤੇ ਗਾਲੀ ਪਈ ਜਾਂਦੀ, ਹਿਰਖ ਕਰਨ ਆਈ ਕਿ ਮੇਲਾ ਲਾਉਣ ਆਈ ਇੱਥੇ?
ਤੇ ਤੁਸੀਂ ਮੇਲਾ ਲਾਇਆ ਤੇ ਲੱਗ ਗਿਆ। ਆਪ ਤੇਰੇ ਬੁੱਲ ਕੀ ਆਂਦੇ ਆ, ਮਾਂ ਤੇਰੀ ਮਰੀ ਆ।
ਇਹ ਬੁੱਲਾਂ ਦੇ ਪਿੱਛੇ ਪਾਈ ਇਹਦਾ ਰੰਗ ਬੁੱਲ ਢਾਹ ਇਹਨੂੰ ਇੱਥੇ, ਮੈਂ ਨੀ ਦਈਏ ਇਹਨੂੰ ਤਨੇਸ ਦੀ।
ਹੋਏ ਆਤਮਾ ਗਈ, ਮਾਤਾ ਦੀ ਆਤਮਾ ਗਈ, ਨਖੱਤੀਏ ਜਾਨ ਕਰਦੀ, ਬਹਿ ਜਾ ਇੱਥੇ।
ਹਾਏ
ਹਾਏ ਸੱਚੀ ਆਂਦੀ ਹਾਂ ਤੂੰ ਨੀ, ਨੀ ਕਿੱਦਾਂ ਗਈ ਨੀ ਲਾਲ ਤੌਲ
ਹਾਂ ਇਹ ਸੱਚੀ ਆਂਦੀ ਹੈਗੀ ਆ, ਹੈਗੀ ਆ। ਬਾਹਰ ਤੁਹਾਨੂੰ ਵੀ ਲੱਗਾ ਨਾ ਕਿ ਸਾਨੂੰ, ਮੈਨੂੰ ਤੇ ਕੀ ਪਤਾ ਤੁਹਾਨੂੰ
ਹੈ
ਲੱਗੀ ਲੱਗਾ ਕੋ ਤੈਨੂੰ?
ਵੀ ਦਿਖੀ ਆ।
ਨਹੀਂ, ਮੈਨੂੰ ਤਾਂ ਨਹੀਂ ਦਿਖੀ, ਮੈਨੂੰ ਤਾਂ ਕੋਈ ਨਹੀਂ ਦਿਖਿਆ, ਮੈਨੂੰ ਨੀ ਦਿਖਿਆ ਕੁਛ ਵੀ, ਮੈਨੂੰ ਨੀ ਕੁਛ ਵੀ ਦਿਖਿਆ, ਮੈਨੂੰ ਦਿਖਿਆ, ਤੁਹਾਨੂੰ ਕੀ ਦਿਖਿਆ?
ਚੱਲ ਚਵਲੇ ਹੈਂ।
ਹਾਏ ਕੁੱਤਾ ਵੀ ਹੈ ਨੀ ਅੰਦਰ।
ਹਾਏ
ਫੇਰ ਚੀਕਾਂ ਕਿਉਂ ਮਾਰੀਆਂ?
ਹਾਏ ਕੁੱਤੇ ਜਾ ਹਾਏ
ਤੇ
ਫੇਰ ਚੀਕਾਂ ਕਿਉਂ ਮਾਰੀਆਂ?
ਕੁੱਤਾ ਵੀ ਹੈ ਨੀ।
ਤੇ ਤੈਨੂੰ ਕੁੱਖ ਨਹੀਂ ਦਿਖਿਆ? ਵੇਖ, ਮੈਨੂੰ ਦਿਖਿਆ ਵਾ।
ਨਹੀਂ, ਮੈਂ ਇਹਦੇ ਵੱਲ ਵੇਖ ਕੇ ਮਾਰੀ, ਮੈਨੂੰ ਦਿਖਿਆ ਕੁਛ, ਤੁਹਾਨੂੰ ਕੀ ਦਿਖਿਆ?
ਬੱਲੇ ਨੀ ਦੀਪ,
ਤੁਹਾਨੂੰ ਕੀ ਦਿਖਿਆ ਮਾਤਾ ਜੀ?
ਤੇਰੀ ਮਾਂ ਦਿਖੀ, ਤੇਰੀ ਨਾਨੀ।
ਆਹ ਤੇਰੀ
ਹਾਏ ਹੈਗੀ ਉਹ।
ਓਏ ਆਤਮਾ ਗਈ।
ਮੈਂ ਤੈਨੂੰ ਕਹਿਣਾ ਪਾਠ ਕਰਾ ਲਈ ਉਹਦਾ ਇੱਕ ਹੋਰ। ਉਹ ਜਿੱਦਾਂ ਦੀ ਹੈਗੀ ਉਹਨੇ ਜਾਣਾ ਨੀ ਸੌਖੀ ਇੱਥੋਂ।
ਆਹੋ ਨਹੀਂ ਆ ਜਾਵੇ
ਗੱਲ ਸੁਣ ਨੀ ਕੁੜੀਏ, ਐਡੀ ਵੀ ਨਾ ਚਤਰੋ ਬਣ। ਤੂੰ 6 ਮਹੀਨੇ ਤਾਈਓ ਇੱਥੇ ਰਹਿਨੀ ਆ, ਆਪਣੀ ਸੱਸ ਨੂੰ ਤੇ ਘੁਲ ਮਰਾਲ ਕੇ ਤੇ ਕੀਤਾ ਬੁੰਨੀ, ਉਹ ਪਕਾਉਂਦੀ ਰੋਟੀਆਂ ਤੇਰੇ ਬੰਦੇ ਦੀਆਂ ਤੇ ਤੂੰ ਇੱਥੇ ਵੜੀ ਰਹਿਨੀ ਆ, ਤੇ ਤੇਰੇ ਮਾਰੂ ਚਪੇੜ ਤੇਰੇ।
ਗੱਲ ਤੇ ਆਤਮਾ ਦੀ ਹੋਣ ਡਈ, ਤੂੰ
ਆਤਮਾ ਦੀ
ਪਾਠ ਪਾਠ
ਮੇਰੀ ਸੱਸ ਵੱਲ ਕਿੱਧਰ ਲੈ ਗਈ ਨੀ?
ਗੱਲ ਸੁਣ,
ਤੈਨੂੰ ਸੱਚ ਦੱਸਣ ਡਈ ਆ।
ਪਾਠ।
ਸਾਨੂੰ ਤੂੰ ਬੁੰਨਿਆ ਕਰਦੀ, ਸਾਨੂੰ ਕਰਨ ਡਈ ਬੁੰਨਿਆ।
ਕੋਈ ਬਾਬਾ ਹੈਗਾ? ਕੋਈ ਬਾਬਾ ਹੈਗਾ ਵਾ?
ਤੈਨੂੰ ਕਰਨ ਦੀ ਕੀ ਲੋੜ, ਤੂੰ ਤਾਂ ਆਈ ਪੁੰਨੀ।
ਬਥੇਰੇ ਬਾਬੇ ਤੇਰੇ ਕੋਲ।
ਦੱਸ ਦੇ ਨੂੰ ਬਾਬਾ, ਦੱਸ ਦੇ ਦੋਤੇ ਆਪਣੇ ਨੂੰ ਦੱਸ ਦੇ।
ਤਾਰਾ ਬਾਬਾ ਜਾਓ ਉੱਥੇ।
ਉਦੋਂ ਰੋਂਦੀ ਹਾਂ ਘੱਲ ਉਥੇ
ਲਿਆਉਣਾ ਪੈਣਾ ਵਾ ਇੱਥੇ ਵੇਖ ਲਾ।
ਤੇ ਲੈ ਆਵਾਂਗੇ, ਲੈ ਆਵਾਂਗੇ
ਛਣਕਣਾ ਬਾਬਾ,
ਚੱਲ ਚੱਲ,
ਬਾਬਾ।
ਛਣਕਣੇ ਬਾਬੇ ਕੋ ਘੱਲ ਇਹਨੂੰ।
ਕੋਈ ਨੀ, ਸਾਡੀ ਮਾਂ ਹੀ ਆ, ਭਾਵੇਂ ਆਪ ਇੱਥੇ ਤੁਰੀ ਫਿਰਦੀ, ਭਾਵੇਂ ਆਤਮਾ ਸਾਨੂੰ ਦੀਦੀ ਰਵੇ, ਮੈਨੂੰ ਤੇ
ਆਹੋ
ਮੈਂ ਵੇਹਨੀ ਆ,
ਇੰਨਾ ਹੀ
ਇੰਨਾ ਹੀ ਬੜਾ।
ਮੈਂ ਵੇਹਨੀ ਕਿੱਧਰ ਨੂੰ ਗਈ ਆ।
ਬੜਾ ਵਾ।
ਤਵੇ ਤੇ ਸਵਾਹ ਪਾ ਤੇ ਉੱਤੇ ਪਾ ਮਿਰਚਾਂ ਤੇ ਮਾੜਾ ਜਿਹਾ ਉਹ ਪਾ, ਕੱਢ ਦੇ ਬਾਹਰ।
ਉਹ ਕੀ ਨੀ, ਉਹ ਕੀ?
ਮੇਰੀ ਗੱਲ ਸੁਣੋ,
ਨਾ ਨਾ, ਮੰਮੀ ਨੂੰ ਮਿਰਚਾਂ ਤੋਂ ਅੱਗੇ ਬੜੀਆਂ ਛਿੱਕਾਂ ਆਉਂਦੀਆਂ, ਮਿਰਚਾਂ ਨੀ ਮੈਂ ਮੰਮੀ ਨੂੰ।
ਹਾਏ, ਆਂਦੀ ਮੰਮੀ ਨੂੰ ਮਿਰਚ।
ਮੈਂ ਕਿਹਾ ਨਾ ਭਾਵੇਂ ਆਤਮਾ ਸਾਡੀ ਮਾਂ ਆਤਮਾ ਦੇ ਬਹਾਨੇ ਤੁਰੀ ਫਿਰਦੀ ਰਵੇ ਸਾਡੇ ਵਿੱਚ, ਸਾਨੂੰ ਇੰਨਾ ਹੀ ਬੜਾ, ਸਾਨੂੰ
ਸਾਡੇ ਕਲੇਜੇ 'ਚ ਠੰਡ ਪਈ ਰਹਿਣੀ।
ਨਹੀਂ ਬਸ ਕਰੋ, ਬਸ ਕਰੋ, ਬਹੁਤ ਹੋ ਗਿਆ,
ਠੰਡ ਪੈਣੀ।
ਕੀ ਹੋਇਆ ਵਾ?
ਆਹੋ,
ਬਹੁਤ ਹੋ ਗਿਆ। ਬਹੁਤ ਸੋਹਣੀ ਕੀਤੀ ਤੂੰ ਵੀ ਤੇ ਇਹਨਾਂ ਨੇ ਵੀ ਨਾਲ ਰਲ ਕੇ ਬਹੁਤ ਕਰ ਲਈ ਆ।
ਪੈਲੀ ਲੈਣੀ ਸੀ ਨਾ ਧੀਏ, ਤੂੰ ਅੱਧਾ ਮੰਗ ਲੈਂਦੀ। ਨਹੀਂ ਮੈਂ ਕਿਤੇ ਤੈਨੂੰ ਜਾਣ ਹੀ ਦਿੰਦੀ।
ਓਦਾਂ ਵੀ ਤੇਰੀ ਸੀ, ਤੈਨੂੰ ਦੇਣੀ ਸੀ।
ਤੇ ਕੀ ਹੋਇਆ? ਵੈਣ 'ਚ ਪਾਈ ਜੰਨੀ, ਕੀ ਆ? ਕੀ ਕਹਿਣ ਡਈ ਆ?
ਖਲੋ ਕੇ ਗੱਲ ਕਰ। ਹਾਂ,
ਤੈਨੂੰ ਭਲਾ ਪਤਾ ਨਹੀਂ ਕੀ ਹੋਇਆ? ਦੱਸ ਮਨਜੀਤ ਕੀ ਹੋਇਆ?
ਵੇ
ਮੈਨੂੰ ਕੀ ਪਤਾ ਕੀ ਹੋਇਆ, ਤੁਸੀਂ ਮੈਨੂੰ ਪੁੱਛੀ
ਕੀ ਹੋਇਆ ਨੀ?
ਸਕੂਲੇ ਚੱਲ।
ਕੀ ਹੋਇਆ?
ਦੱਸ ਦੇ, ਦੱਸ ਦੇ।
ਕੀ ਹੋਇਆ?
ਮੈਨੂੰ ਤਾਂ ਆਪ ਨੀ ਪਤਾ ਐਵੇਂ।
ਉਹਨੂੰ ਵਿਚਾਰੀ ਨੂੰ ਕੀ ਪਤਾ, ਉਹਨੇ ਕੀ ਕਿਹਾ?
ਤੇ ਦੱਸ ਨੀ ਤੂੰ, ਆਂਦੀ ਦੱਸ ਮਨਜੀਤ।
ਮੇਰੀ ਨਹੁੰ ਨੂੰ ਨੀ ਮਾਰਨਾ। ਓਦਾਂ ਹੀ ਤੂੰ ਉੱਥੇ ਦਾਤ ਲੈ ਕੇ ਲੱਲੂ ਜੇ ਨੂੰ ਚਲ ਗਈ, ਹੁਣ ਮੇਰੀ ਨਹੁੰ ਨੂੰ ਹੱਥ ਲਾ।
ਕੀ ਲੱਲੂ ਕਿਹਨੂੰ ਕਿਹਾ ਈ?
ਲੱਲੂ ਕਿਹਨੂੰ ਕਹਿ?
ਤੈਨੂੰ
ਮਾਤਾ ਮੇਰੇ ਕੋਲ 900 ਦੀਆਂ ਚਿੱਬੀਆਂ
ਤੈਨੂੰ ਮੈਂ ਨਾ
ਅੱਜ ਆਪਾਂ
ਕਰਾ ਲਈ।
ਖੜਕਾ ਦੇਣਾ ਹੀ ਫੜ।
ਸੱਚ ਹੀ ਬੋਲਣਾ ਹੈ, ਅੱਜ ਬੋਲਣਾ।
ਲੱਲੂ
ਬੋਲ ਮਨਜੀਤ, ਬੋਲ।
ਕੀ ਬੋਲੇ ਮਨਜੀਤ ਨੀ, ਕੀ ਬੋਲੇ ਮਨਜੀਤ?
ਵੇ, ਚਪੇੜ ਮਾਰੂ ਵੱਟ ਕੇ।
ਮਾਰ ਮਾਰ ਮਾਰ।
ਇੱਧਰ ਵੇ, ਐਵੇਂ ਕਹੀ
ਵੇ ਨਾ,
ਮਨਜੀਤ ਬੋਲ
ਜਾਂਦੇ।
ਹਾਏ, ਆ ਵੇਲਾ 10 ਨੰਬਰ
ਸਿਆਣੀ ਆ, ਸਿਆਣੀ ਆ, ਸਿਆਣੀ
ਸਿਆਣੀ ਆ, ਕੀ ਸਿਆਣ ਇਹਦੀ ਮੁੰਡੇ ਨੂੰ ਲੱਲੂ ਲੱਲੂ ਕਰਨ ਡਈ ਆ।
7 ਨੰਬਰ ਦਾ ਹੀ ਮਾਰੂ ਵਲੇਟ ਕੇ।
ਮਾਤਾ।
ਨਾਲੇ ਕੀ ਕੀ ਦੱਸਣਾ ਮਨਜੀਤ ਨੇ?
ਨਹੀਂ ਮੈਨੂੰ ਤੇ ਲੱਗਦਾ ਮੰਮੀ ਦੀ ਆਤਮਾ ਤੇਰੀ ਮਾਂ ਚ ਆ ਗਈ ਆ, ਜਦੋਂ ਦੀ ਆਈ ਮਾਰੂ ਥੱਪੜ ਨਾਸਾ ਤੋੜ ਦੂੰ।
ਆਹੋ, ਐਵੇਂ ਕਰੀ ਜਾਂਦੇ। ਮਨਜੀਤ ਦੱਸ, ਮਨਜੀਤ ਕੀ ਦੱਸੇ?
ਗੋਰੇ ਰੱਖ ਦੀ
ਹਾਏ,
ਸਾਡੀ ਇੱਥੇ ਦਾਦੀ ਹੋਈ ਏਦਾਂ ਤੇ ਤੁਸੀਂ ਤੁਹਾਨੂੰ ਹੈ ਹੀ ਨਹੀਂ ਆ।
ਧਨੇਸਰੀ ਦੇ ਇਹਨੂੰ।
ਕਿਹੜੀ ਤੇਰੇ?
ਸੱਚੀ ਨਾਨੀ ਆ।
ਦਾਦੀ ਕਿਹੜੀ ਵੇ ਤੇਰੀ? ਆ ਵੇਖ ਲੈ, ਆ ਲੈ ਸੁਣ ਲੈ।
ਗਲਤ ਤੇ ਨਾਨੀ।
ਤੂੰ ਹੀ ਕਮਲਿਆਂ ਕਰਤਾ ਮੁੰਡੇ ਨੂੰ।
ਅਸੀਂ ਕਮਲਿਆ ਕਰਤਾ, ਇਹ ਹੈ ਹੀ ਕਮਲਾ ਸੀ ਤੇ ਇਹਨੂੰ ਕਮਲਿਆ ਕੀ ਕਰਨਾ?
ਨਾਨੀ ਆ, ਨਾਨੀ।
ਨਾਨੀ ਨਿਕਲ ਹੀ ਜਾਂਦਾ ਮੂੰਹ ਚੋਂ, ਘਬਰਾਏ ਸੀ।
ਜਦੋਂ ਸਾਡਾ ਭਾਂਡਾ ਨਹੀਂ ਨਾ ਚੰਗਾ, ਆਪਾਂ ਤੈਨੂੰ ਕੁਛ ਨਹੀਂ ਕਹਿਣਾ।
ਆਹੋ, ਤੇ ਕਿਸੇ ਨੂੰ ਕੀ ਕਹਿਣਾ? ਮਨਜੀਤ ਬੋਲ।
ਤੇਰੀ ਮਾਂ ਦੀ ਆਤਮਾ ਆ ਜੇ, ਉਹ ਬੱਕਰੀ ਬਣ ਜੇ, ਉਹ ਕੁੱਤਾ ਬਣ ਜੇ।
ਮੇਰੀ ਗੱਲ ਸੁਣ, ਕਿਹਨੂੰ ਕਹਿਣ ਡਈ ਸਾਡਾ ਭਾਂਡਾ ਨੀ ਚੰਗਾ?
ਹਾਂ, ਕਿੱਦਾਂ ਦਾ ਲਫ਼ਜ਼ ਬੋਲਿਆ
ਸਾਡੀ ਭਰਜਾਈ ਆ ਤੇ 100 ਗੁਣਾ ਚੰਗੀ ਆ। ਭਾਂਡਾ ਨਾ ਚੰਗਾ ਹੋਊਗਾ ਤੇ ਤੇਰਾ ਨਾ, ਤੇਰਾ ਤੇ ਨਾਲੇ ਹੈ ਹੀ ਨੀ ਕੋਈ ਵੀ ਭਾਂਡਾ। ਤੇਰਾ ਭਾਂਡਾ ਤਾਂ ਪਤਾ ਨੀ ਕਿੱਥੇ ਹੋਣਾ,
ਨਾ ਨੀ ਨਾ, ਏਦਾਂ ਕਿਉਂ ਨਹੀਂ?
ਤੂੰ ਤੇ ਬਿਨਾਂ ਚਮਚੇ
ਨਹੀਂ ਮੰਮੀ,
ਤੇਰਾ ਭਾਂਡਾ ਤਾਂ ਪਤਾ ਨੀ ਕਿੱਥੇ ਹੋਣਾ।
ਤੋਂ ਕੋਲੀ ਆ ਤੂੰ ਤੇ।
ਇਹ ਮਤਰਈ ਹੋਊਗੀ, ਅਸੀਂ ਨਹੀਂ ਮਤਰਾਏ, ਅਸੀਂ ਤੇ ਜਾਣ
ਆ।
ਮਤਲਬ ਆ ਵਾ, ਮਤਲਬ ਆ ਤੈਨੇ ਆਪਣੇ ਨਾਲ ਲਾ ਕੇ
ਦਿੰਨੇ ਆ।
ਮੇਰਾ ਜੀ ਚਾਹ, ਖਲੋ ਜਾ,
ਕੀਤਾ ਤੈਨੂੰ।
ਨਹੀਂ
ਮੇਰਾ ਜੀ ਕਰੇ ਤੇ ਕੋਰੇ ਕਾਗਜ਼ ਤੇ ਲਾਤਾ ਨਾ ਅੰਗੂਠਾ, ਤੇ ਮੇਰਾ ਜੀ ਕਰੇ ਤੇ ਮੈਂ ਘਰ ਦੀ ਵੀ ਸਾਰੀ ਰਜਿਸਟਰੀ ਆਪਣੇ
ਆ
ਹਾਂ
ਨਾਂ ਤੇ ਘਰ ਕਰਾ ਲੈਣਾ। ਤੁਰੀਆਂ ਫਿਰੋਗਾ, ਅੱਲਾ ਕੇ ਨਾਮ ਪੇ ਦੇ ਦੇ ਬਾਬਾ, ਅੱਲਾ ਕੇ ਨਾਮ ਪੇ ਏਦਾਂ।
ਹਾਂ, ਅਹੇ ਭਾਂਡਾ ਨੀ ਚੰਗਾ,
ਕੋਈ ਤੇ ਮਰਾ ਜੀ ਕਰਦਾ ਤੇਰੇ ਮੈਂ ਉਸ
ਅਹੇ ਭਾਂਡਾ ਨੀ ਚੰਗਾ ਆਂਦੀ ਵੇ ਭਾਂਡਾ ਨਹੀਂ।
ਹਾਂ ਵੇਖ,
ਭਾਂਡਾ ਕੀ ਹੁੰਦਾ?
ਨਹੀਂ ਉਹ ਨਹੀਂ
ਮੇਰੀ ਗੱਲ ਸੁਣ,
ਮੰਨਿਆ ਹੋਇਆ ਗੜਵੀ ਵਰਗੀ, ਭਾਂਡਾ ਕੀ ਹੁੰਦਾ?
ਚੰਗੀ, ਉਹ ਨਹੀਂ ਚੰਗੀ ਜਿਹੜੀ ਇਹਨੂੰ ਜੰਮ ਕੇ ਛੱਡ ਗਈ, ਉਹ ਨਹੀਂ ਚੰਗੀ।
ਹਾਏ ਵੇ ਵੇ, ਹਾਏ ਵੇਲਾ ਕੀ ਆਂਦਾ
ਭਾਂਡਾ ਕੀ ਹੁੰਦਾ?
ਆ ਵੇਲਾ, ਗੱਲ ਸੁਣਨੀ ਮੋਮੋ ਠਗਣੀਏ, ਕੀ ਆਨੀ ਸੀ ਵੀ ਉਹਦੀ ਸੱਸ ਜਿੰਦੀ ਆ?
ਅಯ್ಯੋ।
ਹੁਣ ਉਹ ਹੀ ਆ ਨਾ ਜਿਹੜੀ ਅੰਦਰੋਂ ਨਿਕਲੀ ਆਤਮਾ,
ਕੌਣ ਆਂਦੀ?
ਮਨਜੀਤ
ਇਹੋ ਆਂਦੀ ਸੀ
ਕੌਣ ਆਂਦੀ ਸੀ?
ਕੌਣ?
ਢਾਓ ਇਹਨੂੰ, ਢਾਓ ਕਹਿੰਦੀ
ਕਿੱਥੇ ਆ?
ਮੈਨੂੰ ਤਾਂ ਪਤਾ ਨਹੀਂ ਕੀ ਗੱਲ ਦਾ, ਮੈਂ ਤੇ
ਸੀ।
ਲੈ ਉਹਦੇ
ਗੱਲ ਸੁਣ, ਗੱਲ ਸੁਣ ਵੇ,
ਲੈ ਐਵੇਂ ਸਾਡੇ ਨਾਲ ਥੋੜੀ ਤੂੰ ਆ ਗਈ, ਤੈਨੂੰ ਸਾਰਾ ਕੋਈ। ਮਨਜੀਤ ਗੱਲ ਸਿੱਧੀ ਸਿੱਧੀ ਇੱਥੇ ਮੂੰਹ ਤੇ
ਗੱਲ ਸੁਣ।
ਇਹ ਤੇ ਮੈਨੂੰ ਉੱਥੋਂ ਆਂਦੀ ਆ ਜਾ ਹਿਰਖ ਕੰਮ
ਕਰ।
ਕੀ ਆਂਦੀ, ਕੀ ਆਂਦੀ?
ਜਾਣਾ ਤੇ ਮੈਂ ਨਾਲ ਆ ਜਾ।
ਆਹੋ
ਆਂਦੀ ਸੀ ਵੀ ਉਹਦੀ ਸੱਸ ਜਿੰਦੀ, ਮੇਰਾ ਨਾਂ ਨਾ ਉੱਥੇ ਲਿਆ। ਸਾਨੂੰ ਨੀ ਪਤਾ, ਅਸੀਂ ਆਤਮਾ ਵੇਖੀ, ਤੁਹਾਡੀ ਮਾਂ ਹੀ ਆ ਤੇਰੀ।
ਇੱਧਰ ਵੇ, ਮੇਰੀ ਸੁਣ ਗੱਲ, ਉੱਥੇ ਭਲਾ ਘਰ ਕੀ ਆਂਦੀਆਂ?
ਲੈ ਨਹੀਂ, ਉਹ ਤੇ ਕਹਿਣ ਦੀ ਮੈਂ ਕੁਛ ਨਹੀਂ ਕਿਹਾ।
ਲੈ
ਲੈ ਮੇਰੀ ਗੱਲ ਸੁਣ ਲਾ, ਉਹ ਵਿਚਾਰੀ ਭੋਲੀ ਭਾਲੀ ਨੂੰ ਐਵੇਂ ਨਾ
ਇਹਨੂੰ ਤੱਤੇ ਤਵੇ ਤੇ ਬਾਲ ਦੋ ਤਾਂ ਨਹੀਂ ਮੰਨਣਾ।
ਹਾਂ, ਸਾਨੂੰ ਪਤਾ ਵਾ ਤੁਹਾਡੀ ਲੱਗਦੀ ਉਹਦੇ ਨਾਲ।
ਫਸਾਓ, ਤੁਸੀਂ ਫਫੇ ਕੁੱਟਣੀਆਂ ਨੌ ਸੱਸ ਦੋਵੇਂ ਇੱਕੋ ਜਿਹੀਆਂ।
ਇੱਧਰ ਵੇਖੋ, ਮੈਨੂੰ
ਹਾਂ
ਮਨਜੀਤ
ਪਤਾ ਕੀ ਆਂਦੀ ਉੱਥੋਂ, ਕਹਿੰਦੀਆਂ ਆ ਜਾ ਹਿਰਖ ਕਰਨ ਜਾਣਾ, ਸਾਡੇ ਨਾਲ ਚੱਲ ਜਾ।
ਹਾਂ,
ਤੇ ਮੈਂ ਹਿਰਖ ਕਰਨ ਨਾਲ ਇਹਨਾਂ ਤੇ ਮੈਨੂੰ ਕੀ ਪਤਾ ਮਰੀ ਕਿ ਜੀਂਦੀ।
ਰੋਈ ਤੇ ਤੂੰ ਇੱਕ ਵਾਰ ਵੀ ਨਹੀਂ ਹਿਰਖ ਮੇਰੀ ਕੁੜਮਣੀ ਦੇ।
ਤੇ ਤੁਸੀਂ ਮੈਨੂੰ ਮੌਕਾ ਨਹੀਂ ਦਿੱਤਾ ਰੋਣ ਦਾ।
ਨਹੀਂ, ਹਿਰਖ ਕਰਨਾ ਆਪਣੇ ਭਰਾਵਾਂ ਦੇ ਜਾਂਦੀ ਲੈ ਕੇ, ਉਹਨਾਂ ਦਾ ਕਰਕੇ ਆਉਂਦੀ, ਸਾਡੀ ਮਾਂ ਦਾ ਕੀ ਕਰਨਾ ਜਿੰਦੀ ਦਾ।
ਉਹ ਨਹੀਂ ਨਹੀਂ
ਨੀ ਤੇਰਾ ਮੂੰਹ, ਹਾਂ ਜੀਂਦੀ ਦਾ ਤੇਰਾ ਮੂੰਹ ਸੜ ਜੇ
ਆ ਜਿੰਦੀ ਦਾ, ਜਿੰਦੀ ਦਾ,
ਨਹੀਂ,
ਵਿਚਾਰੀ ਦਾ।
ਨਹੀਂ, ਮੈਂ ਕਿਹਾ
ਐਵੇਂ ਬੋਲ ਮਨਜੀਤ, ਜਿੰਦੀ ਦਾ।
ਸਾਡੇ ਵਾਸਤੇ ਜਿੰਦੀ ਆ, ਸਾਡੇ ਦਿਲ 'ਚ ਜਿੰਦੀ ਸਦਾ ਹੀ ਜਿੰਦੀ ਰਹਿਣੀ ਆ।
ਮਨਜੀਤ ਕੀ ਬੋਲੇ ਉਹ ਸਾਡੇ ਵੱਲ ਆ।
ਮੇਰੀ ਸੁਣ ਲੈ ਗੱਲ,
ਹਾਂ,
ਗੱਲ ਸੁਣ,
ਮਨਜੀਤ ਦੀ ਰੋਣ ਦੀ ਗੱਲ, ਮਨਜੀਤ ਤੇ ਪਹਿਲਾਂ ਹੀ ਵੈਣ ਪਾ ਗਈ ਬਥੇਰੇ ਵਿਚਾਰੀ, ਉਹ ਕਿ ਰੋਵੇ?
ਉਹਦੇ ਆਈ ਵਿਚਾਰੀ।
ਰੋਣ ਨਹੀਂ ਆਉਂਦਾ, ਰੋਣ ਨਹੀਂ ਆਉਂਦਾ।
ਪਹਿਲਾਂ ਰੋ ਗਈ ਵਿਚਾਰੀ ਬਥੇਰੀ।
ਬੜਾ ਰੋ ਕੇ ਗਈ ਉਹ, ਉਹਦੇ ਭੱਜੀ ਆਈ ਚੱਪਲਾਂ, ਜਦੋਂ ਇਹਨੂੰ ਪਤਾ ਲੱਗਾ ਚੱਪਲਾਂ 'ਚ ਹੀ ਆ ਗਈ, ਅਗਲੀ ਨੇ ਜੁੱਤੀ ਨਹੀਂ
ਨਹੀਂ ਅਗਲੇ ਟੂ ਆਉਣੇ ਨਹੀਂ ਡਏ ਇਹਨੂੰ।
ਇਹਨੇ ਤੇ ਕਿਤੇ
ਤੂੰ
ਪੈਰੀ ਪਾਈ।
ਜੁੱਤੀ ਨੇ,
ਮਿਹਣੇ ਮਾਰਦੀ ਇੰਨੀ, ਤੇਰੀ ਜ਼ਬਾਨ ਇੰਨੀ, ਜਦੋਂ ਮਾਂ ਮਰੀ ਹੋਵੇ ਤਾਂ ਸਿਰ ਨਹੀਂ ਚੁੱਕਦੇ ਤਾਂ ਤੂੰ ਆਕੜ ਆਕੜ ਕੇ ਮੇਰੇ ਨਾਲ ਕਰਦੀ।
ਤੇ ਹੁਣ ਤੇ 10-12 ਦਿਨ ਹੋ ਗਏ ਆ।
ਆ ਜਾ ਕਿਤੇ, ਤੂੰ ਦੱਸਣਾ ਮੈਨੂੰ ਸਿਰ ਚੁੱਕ ਦੇ ਕਿ ਨਹੀਂ। ਤੂੰ ਵੇਖ ਕੁੜਮਾਂ ਦੇ ਆਈ ਜਦੋਂ ਦੀ ਆਈ, ਕਹਿੰਦਾ ਮੂੰਹ ਬੰਦ ਆ ਕਿਤੇ ਚਬਾੜਾ ਆਪਣੀ ਵੱਲੋਂ ਤੂੰ ਹਿਰਖ ਨੂੰ ਆਈ ਆ।
ਤੂੰ ਤੇ ਬਾਕਸਿੰਗ ਵਾਲੀ ਬਣੀ ਵੱਡੀ ਆ ਸੁਪਰਮੈਨ।
ਆ ਉਦਾਂ ਆਪਣੀ ਕੁੜੀ ਨੂੰ ਦੱਸਣ ਨਹੀਂ, ਆਪਣਾ ਭਾਂਡਾ ਨਹੀਂ ਚੰਗਾ।
ਸਿੱਧੀ ਸਿੱਧੀ ਦੋਵਾਂ ਸ਼ਬਦਾਂ 'ਚ ਗੱਲ ਮੁਕਾ, ਤੇਰੀ ਸੱਸ ਜਿੰਦੀ ਆਇਆ।
ਮੈਨੂੰ ਬਹੁਤ ਬੁਰੀ ਲੱਗਣ ਡਈ, ਤੂੰ ਮਿਹਣੇ ਮਾਰਦੀ
ਤੂੰ ਸਿੱਧੀ ਸਿੱਧੀ
ਮੇਰੀ ਵੇਖ,
ਮੇਰੇ ਭਰਾ ਦੇ।
ਲੱਭ ਲੋ, ਲੱਭ ਲੋ,
ਬਾਹਰੋਂ
ਸੁਣ ਲਓ,
ਘਰੇ ਹੈ ਨਹੀਂ ਆ, ਲੱਭ ਲੋ, ਲੱਭ ਲੋ।
ਲੱਗੀ ਬੋਲਣ, ਬੋਲਣ ਲੱਗੀ, ਬੋਲਣ ਲੱਗੀ।
ਸੁਣ ਲਓ ਮੇਰੀ ਗੱਲ, ਮੇਰੀ ਸੱਸ ਜੀਂਦੀ, ਮੇਰੀ ਸੱਸ ਮਰੀ, ਨੀ ਤੁਹਾਨੂੰ ਕੀ?
ਤੁਹਾਡੇ ਨਾਲ ਸਾਡਾ ਕੋਈ ਵਾਸਤਾ ਨਹੀਂ। ਆਓ ਗੇਟ ਤੇ ਉਧਰ ਨੂੰ ਮੂੰਹ ਕਰ ਲੋ।
ਕੋਰੇ ਕਾਗਜ਼ ਤੇ ਸਾਈਨ ਕਰਦੇ, ਤੇਰਾ ਮੇਰਾ ਕੋਈ ਤਲੁਕਾਤ ਨਹੀਂ, ਨਿਕਲ ਜੋ ਚਲੋ।
ਵੇਖ ਲੈ, ਯਾਦ ਰੱਖ ਲਾ,
ਤੂੰ ਜਾ,
ਤੇ ਯਾਦ ਨੀ
ਤੂੰ ਕੋਰੇ ਕਾਗਜ਼ ਤੇ ਪਰ ਦਿਲ ਤੇ ਲਿਖ ਲੈਣ ਲੱਗੇ ਈ।
ਉਹ ਜਾ ਜਾ, ਵੇਖ ਲਾ।
ਤੇ ਲੈ ਲਾ ਦਿਲ ਤੇ, ਇੱਧਰ ਵੇਖ, ਮੈਂ ਤੇ ਘਰ ਵੀ ਲਿਖਾ ਲੈਣਾ, ਘਰ ਵੀ ਹੋਣਾ।
ਛੱਡ ਦਈਏ ਫਿਰ। ਜਿੱਦਾਂ ਤੂੰ ਮੰਜੇ ਤੇ ਪੈ ਗਈ ਆ ਤੇ ਜੇ ਯਾਦ ਕੀਤਾ ਵੀ ਮੇਰਾ ਭਰਾ ਮੈਨੂੰ ਇੱਕ ਵਾਰੀ ਵੇਖਣ ਲਈ ਆ ਜੇ,
ਨਹੀਂ ਹੈਗੀ, ਮੈਂ ਹੈਗੀ ਆ, ਹੈਗੀ, ਇੱਥੇ ਰਹਿਨੀ ਆ,
ਆ
ਆਹੋ ਗੱਲ
ਗੱਲ ਸੁਣ,
ਇੱਥੇ ਹੀ ਆ।
ਤੇ ਰਹੀ ਹੁਣ।
ਗੱਲ ਸੁਣ, ਜਿਹੜੀ ਇਹਨਾਂ ਦੀ ਸੱਸ ਦੀ ਵੀਡੀਓ ਨਹੀਂ, ਵੀਡੀਓ ਜਿਹੜੀ ਇਹਦੀ ਸੱਸ ਦੀ ਹੈ ਨਾ, ਉਹ ਕੱਢ ਕੇ ਵਿਖਾਲਣੀ ਤੇ ਫਿਰ ਇਹਨੂੰ ਕਹਿ ਘਰ ਸਾਡਾ ਲੈਣ ਆ, ਹੱਥ
ਇੱਕ ਮਿੰਟ, ਇੱਕ ਮਿੰਟ, ਮੈਨੂੰ ਫੋਨ ਦੇ, ਮੈਂ ਇਹਦੀ ਗੱਲ ਰਿਕਾਰਡ ਕਰ।
ਆ ਦੇ ਤੇਰੀ ਮਾਂ ਵਾ ਨੇ, ਇਹਦੀ ਲੱਤ
ਵੱਢ ਕੇ।
ਨਹੀਂ ਲੈ ਲਵੇ,
ਤੋੜ ਦੇ ਮੈਂ
ਮੈਂ ਨਹੀਂ ਪੜਦੀ,
ਘਰ ਵੀ ਛੱਡਿਆ, ਅਸੀਂ ਗੁਰਦਾਰੇ ਰਹਿ ਲਾਂਗੇ, ਤੈਨੂੰ ਘਰ ਵੀ ਛੱਡਿਆ,
ਜਾ,
ਜਾਓ।
ਅਸੀਂ ਗੁਰਦਾਰੇ ਰਹਿ ਲਾਂਗੇ।
ਉਹ ਜਾ ਦਫਾ ਹੋ।
ਇੱਕ ਮਿੰਟ ਇਹਨੂੰ
ਆ ਕਾਲੇ ਮੂੰਹ ਵਾਲੀ ਨੀ ਮੇਰੀ ਧੀ ਨੂੰ ਲੱਗ।
ਤੁਹਾਡੇ ਵਰਗੇ ਹੇਰਾ ਫੇਰੀ ਲੁੱਚਿਆਂ ਬੰਦਿਆਂ ਨੂੰ ਗੁਰਦੁਆਰੇ ਵਾਲਿਆਂ ਨੇ ਵੀ ਝੱਲਣਾ, ਜਿੱਦਾਂ ਦੀ ਤੁਹਾਡੇ ਚ ਹੇਰਾ ਫੇਰੀਆਂ ਆ ਮਤਈ ਨੂੰ ਇਹਨੇ ਤਾਂ
ਹਾਂ, ਇਹਨਾਂ ਨੇ ਗੁਰਦੁਆਰੇ ਦਾ ਭਾਂਡੇ ਵੇਚ ਲੈਣੇ।
ਉਹ ਜਿੱਥੇ ਮਰਜ਼ੀ ਰਹੀਏ ਅਸੀਂ।
ਤੁਸੀਂ ਤੇ
ਓ ਹੱਥੀ ਨੀ
ਤੇਰੇ ਆਈ
ਹਾਏ ਨੀ ਹੱਦ ਹੋਈ ਆ।
ਪੈਣਾ, ਹੱਥੀ ਨੀ ਪੈਣਾ।
ਜੇ ਮੈਂ
ਆ ਭਾਬੀ
ਮਾਰ ਕੇ ਇਹਨੂੰ ਮਾਰ ਕੇ ਮਰਿਆ
ਉੱਠ ਤਾਂ ਤੇਰਾ ਗਲ ਘੁੱਟ ਦਿੰਦਾ ਹੁੰਦਾ ਨਾ
ਭਾਬੀ ਭਾਬੀ ਆ ਵੇਖ, ਆ ਮੈਨੂੰ ਮਿਲੂਗੀ,
ਸੱਪ ਗਲ ਪਾਉਣਾ ਹੀ, ਇਹ ਤੇ ਮਰੀ ਆ, ਇਹ ਤੇ ਵੇਖੀ ਹੋਰ ਚਵਾਂ ਦਿਨਾਂ ਨੂੰ ਮਰ ਜਾਵੇ।
ਇਹਨਾਂ ਵਾਲੀ।
ਮੈਨੂੰ ਮਿਲੂਗੀ, ਮੈਨੂੰ ਮਿਲੂਗੀ।
ਏਦਾਂ ਹੀ ਲੱਗਦਾ ਹੁੰਦਾ ਵਾ।
ਮਿਲੇਗੀ।
ਹਾਂ, ਮੇਰੇ ਨਨਾਣ ਨੇ ਮਿਲਣਾ।
ਲੈ ਮਿਲਣਾ
ਮਿਲੂਗੀ।
ਵੇਖ ਲਾ, ਵੜਨ ਨਹੀਂ ਦੇਣਾ, ਵੜਨ ਨਹੀਂ ਦੇਣਾ, ਗਲੀ 'ਚ ਨਹੀਂ ਵੜਨ ਦੇਣਾ।
ਮਿਲੂਗੀ, ਵੇਖਿਆ ਤੇ ਨਾ ਵੜਨ ਦਈ। ਆਹੋ ਆਹੋ,
ਉਹ ਚਲੋ ਜਾਓ,
ਕਿਉਂ ਗਲੀ ਚ ਤੁਸੀਂ ਕਿਉਂ ਨੀ ਵੜਨ
ਗੱਲ ਸੁਣਦੀ
ਜਾਓ ਲੈ ਕੇ ਕੱਢ ਇਹਨਾਂ ਨੂੰ।
ਨੀ ਪਰੇ ਹੋ ਜਾ, ਮੁੱਕੀ ਮਾਰ ਕੇ ਨੱਕ ਚਿੱਬਾ ਕਰ ਦੂੰ, ਕਿੱਦਾਂ ਗਾਂ ਨੂੰ ਦੀ ਤਿੱਖਾ ਜਿਹਾ ਲਿਆ ਕੇ ਤਲਵਾਰ ਵਰਗਾ।
ਆ ਨੱਕ ਲੈ ਕੇ ਨਾ, ਇਹ ਨੱਕ ਲੈ।
ਨਹੀਂ ਸ਼ਰਮ ਨਹੀਂ ਆਉਂਦੀ? ਉਹ ਮਾਂ ਦੀ ਹੋਈ ਮਰੀ ਦੀ ਵੀ ਹੋਈ ਮਰਨ ਨਹੀਂ, ਤੂੰ ਜਿੰਦੀ ਨੂੰ ਵੇਖ ਕਿੱਦਾਂ ਬੋਲਣ ਡਈ।
ਨੀ ਜਾ, ਉਹ ਮੇਰੀ ਮਾਂ ਸੀ ਤਾਂ ਇਹ ਮਾਂ ਵਾ।
ਮੇਰੀ ਮਤਈ ਆ, ਉਹ ਮਾਂ ਵਾ, ਖੂਨ ਦਾ ਰਿਸ਼ਤਾ ਹੀ ਇਹ ਤੇ ਮਤਈ ਆ।
ਮੈਂ ਕਹਿੰਦੀ ਹੇ ਬਾਬਾ ਤਾਰਾ ਜੀ, ਇਹਨਾਂ ਦੀ ਏਦਾਂ ਇਹਦੀ ਤੇ ਬੀਬਲੀ ਏਦਾਂ ਘਮਾਵੇ ਨਾ ਤੇ ਉਹਦੀ ਜਰਾ ਘੱਟ, ਇਹਨੂੰ ਏਦਾਂ
ਚਵੀਂ ਦੀ ਨਹੀਂ ਆਈ, ਚਵੀਂ ਦੀ ਨਹੀਂ।
ਹੇ ਬਾਬਾ ਛਣਕਣਾ, ਇਹਨੂੰ ਦੇ ਦੇ ਇਹੋ ਜਿਹਾ ਮੁਣਕਣਾ।
ਡਰਾਵੇ। ਹੈਂ ਰੋਣ ਡਿਆ ਪਾ, ਰੋਣ ਡਿਆ ਪਾ ਤੇ ਗੱਲ ਲਾ ਕੇ ਰੋਣ ਡਿਆ ਪਾ ਹੁਣ।
ਬਾਬੇ ਤਾਰੇ ਦਾ ਪਤਾ ਨਹੀਂ ਕਦੋਂ ਆਵੇ, ਤੂੰ ਆਪਣੀਆਂ ਬੀਬੀਆਂ ਇੱਥੋਂ ਨਾ
ਵੇਖ ਸੱਚੀਆਂ ਸੱਚੀਆਂ।
ਹਾਏ ਆਵੇ ਰੋਣ ਡਈ, ਨਾ ਰੋ, ਨਾ ਰੋ ਭਾਬੀ, ਨਾ ਵੇ।
ਘੁਮਾ ਕੇ ਜਾਈ।
ਇਹਨੂੰ ਤਾਂ ਮੈਂ ਘਰ ਜਾ ਕੇ ਚੰਗਾ ਹੁਣ ਦੋ ਸੱਸ ਦੇ ਰਵਾਉਣਾ, ਤੂੰ ਆ ਵੜ ਉੱਥੇ ਜਾ ਕੇ।
ਅੱਗੇ ਅੱਗੇ ਵੱਜੀਆਂ ਨਹੀਂ, ਅੱਗੇ ਵੱਜੀਆਂ ਭੁੱਲ ਗਈਆਂ, ਕੱਲੀ ਕੱਲੀ ਨੂੰ ਫੈਂਟਿਆ ਇਹਨੇ, ਦੱਸ ਕੇ ਗਈ ਸੀ ਮੈਨੂੰ ਸਾਰਾ।
ਕਿਰਾਇਆ ਸੁੱਟ ਅੱਡਾ, ਕਿਰਾਇਆ ਸੁੱਟ, ਗਾੜਾ ਕੱਢ ਦੂੰ, ਚੌਂਠ ਸੀ ਚੌਂਠ ਬਾਹਰ।
ਚੌਂਟ ਕਿੱਦਾਂ ਹੋ ਗਈਆਂ ਨੀ?
ਨਾਲ ਇਹਦੀਆਂ ਵੀ।
ਆ ਇੱਧਰ।
ਹੱਥੀ ਭੈਣ।
ਨਿਕਲ ਜਾ ਤੱਤੇ ਤੱਤੇ ਘਾਹ, ਤੈਨੂੰ ਮੈਂ ਦਾਤਾ ਕਿਤੇ ਕਿੱਥੇ ਗੱਟੇ ਸੰਗਾਲੇਂਗੀ ਮੇਰੇ ਕੋ। ਹਾਏ ਹਾਏ, ਇਹਨੇ ਮੈਨੂੰ ਮਾਰ ਦੇਣਾ ਈ ਓ।
ਤੇਰੀਆਂ ਮੈਂ।
ਨਹੀਂ, ਆ ਜਾ ਮਾ, ਆ ਜਾ ਖਾ ਤੂੰ ਦੱਸ।
ਉਹ ਆਉਂਦੀ ਭੱਜ ਭੱਜ ਕੇ ਆਉਂਦੀ।
ਹਾਏ, ਸਾਰਾ ਚਿੱਕੜ ਤੇਰੇ ਤੇ ਸੁੱਟਣ ਡਈਆਂ ਸੀ।
ਮਾਂ ਵਾ ਤੇਰੀ ਇਹ?
ਹਾਂ, ਉੱਥੇ ਮੈਨੂੰ ਕਹਿੰਦੀ
ਹਾਏ, ਡੈਣੀਓ ਡੈਣੀਓ।
ਗੱਲ ਸੁਣ, ਤੂੰ ਤਾਂ ਨਹੀਂ ਦੱਸਦਾ।
ਹਿਰਕ ਕਰਨ ਚੱਲੀਏ। ਹਾਂ, ਨਹੀਂ, ਮੈਂ ਨੀ ਕੋਈ ਗੱਲ ਕੀਤੀ।
ਅੱਛਾ, ਤੂੰ ਦੱਸਿਆ ਤੇ ਨਹੀਂ? ਨਹੀਂ ਨਹੀਂ ਦੱਸਿਆ, ਇਹ ਨਹੀਂ ਦੱਸਦੀ ਵਿਚਾਰੀ।
ਮੈਂ ਤਾਂ ਤੈਨੂੰ ਮੈਂ ਦੱਸ ਕੇ ਗਈ ਨਹੀਂ, ਮੈਨੂੰ ਪਤਾ ਦੱਸਣਾ।
ਇਹਨੂੰ ਤੇ
ਮੈਂ ਨੀ ਗੇਟ ਬੰਦ ਕਰ, ਗਲੀ ਗੁਆਂਢ ਹੋਰ ਨਾ
ਉੱਥੇ ਕੀ
ਕਿਹੜਾ ਮੈਂ ਕਿਹੜਾ ਗੇਟ?
ਤੈਨੂੰ ਦੱਸਦੀਆਂ ਜਾਣ।
ਤੇਰੀ ਮਾਂ ਨੇ ਲਵਾ ਦਿੱਤਾ ਨਾ ਖੱਤੀ ਨੇ ਬਾਹਰਲਾ ਗੇਟ ਹੀ ਲਵਾਇਆ ਹੁੰਦਾ ਤੇ ਮੈਂ ਲੌਕ ਲਾਉਂਦੀ। ਆਹ ਬੰਦ ਕਰ ਲੈਣੀ ਅੰਦਰ ਵਾਲਾ।
ਚੱਲ ਵਾਲਾ ਆ
ਉੱਥੇ ਪਤਾ ਮੈਨੂੰ ਕੀ ਆਂਦੀਆਂ, ਹਿਰਕ ਕਰਨ ਚੱਲੀਏ, ਤੇ ਮੈਂ ਕਿਹਾ ਮੈਂ ਨਹੀਂ ਜਾਣਾ, ਮੇਰਾ ਜੀਅ ਨੀ ਕਰਦਾ, ਮੇਰੀ ਮਾਂ ਨਹੀਂ ਠੀਕ, ਮੈਂ ਉੱਥੇ ਜਾਣਾ, ਬਦੋ ਬਦੀ ਮੈਨੂੰ ਨਾਲ ਲੈ ਆਈਓ।
ਹਾਂ, ਚੱਲ ਚੰਗਾ। ਆਈ ਭਾਬੀਆਂ ਹੁਣ ਤੇ ਇਦਾਂ ਦੀਆਂ ਮੈਨੂੰ ਮਿਲੀ ਮਿਲੀ ਮੈਨੂੰ ਮਿਲੀ।
ਇਹ ਨਹੀਂ
ਮਾਤਾ ਲਵੇ ਵਿਚਾਰੀ ਆਂਦਾ ਮਿਰਚਾਂ ਰੱਖੀਆਂ ਸੀ, ਉਹ ਛਿੱਕਾ ਮਰ ਜਾਂਦੀ।
ਉਂਗਲ ਹੀ ਤੋੜ ਗਈ। ਬਾਹਰ ਨੂੰ ਗਈਆਂ ਕਿਤੇ, ਫੜੀ ਉੱਥੇ ਬਾਹਰ ਨਾ ਹੋਵੇ, ਫੜੋ ਵੇਖੋ।
ਉਹਨਾਂ ਵੇਖ ਲਿਆ ਸੀ।
ਆ ਜਾ।